ਸਾਰੇ ਪੰਜਾਬ 'ਚ ਹੀ ਬੋਲਬਾਲਾ ਵੈਸੇ ਤਾਂ ਆਪ ਵਾਲਿਆਂ ਦਾ, ਤੇ ਜਥੇਦਾਰ ਤਾਂ ਫਿਰ ਇੱਕ ਖਾਸ ਹੀਰਾ ਹੈ।
ਪਿੰਡ ਚੋਂ ਅਸੀਂ ਤਾਂ ਜੀ ਹਰਸਿਮਰਤ ਨੂੰ ਪਾਵਾਂਗੇ।
ਸਾਡੇ ਜਥੇਦਾਰ ਜਿੱਤੂਗਾ, ਬਹੁਤ ਕੰਮ ਕਰਿਆ ਨੇ ਜਥੇਦਾਰ ਨੇ।
ਬੀਜੇਪੀ।
ਬੀਜੇਪੀ ਜਿੱਤੂਗੀ।
ਤੁਸੀਂ ਵੋਟ ਕਿਹਨੂੰ ਪਾਓਗੇ?
ਅਸੀਂ ਜਥੇਦਾਰ ਨੂੰ ਪਾਵਾਂਗੇ, ਆਦੇ ਪਿੰਡ ਵਾਲਿਆਂ ਨੂੰ।
ਮਾਹੌਲ ਤਾਂ ਸਾਡੇ ਤਾਂ ਝਾੜੂ ਵਾਲੇ ਦਾ ਹੀ ਹੈ।
ਵੋਟਾਂ ਝਾੜੂ ਵਾਲੇ ਦਾ ਇੱਥੇ ਨਾਲ ਲੈਣੇ ਕਿ ਨਾ।
ਕਾਰਨ ਕੀ ਹੋ ਗਿਆ, ਕੀ ਰੋਸਾ ਹੋ ਗਿਆ?
ਵੇਖ ਲਓ ਹੁਣ ਤੁਸੀਂ ਮੋਟਰਸਾਈਕਲ ਤੇ ਚੜ੍ਹ ਕੇ ਗੇੜਾ ਦੇ ਦਿਓ, ਮੈਂ ਨਾਮ ਦੇਊਂਗਾ।
ਚੜ੍ਹਤਾ ਜੀ ਝਾੜੂ ਵਾਲਿਆਂ ਦੀ, ਕਾਰਨ ਇਹ ਆ।
ਪਿੰਡ ਕਰਕੇ ਤਾਂ ਨਹੀਂ ਕਹਿ ਰਹੇ?
ਨਹੀਂ ਜੀ ਨਹੀਂ, ਪਿੰਡ ਕਰਕੇ ਨਹੀਂ ਜੀ। ਮੋਟੇ ਤੌਰ ਤੇ ਦੇਖੀਏ ਆਪਣਾ ਇਹਨਾਂ ਦਾ ਦੂਜੀਆਂ ਸਰਕਾਰਾਂ ਨੂੰ ਕੰਮ ਕਰਨੇ ਢੰਗ ਦਾ ਫਰਕ ਆ। ਇਹਨਾਂ ਨੇ ਕੰਮ ਕੀਤਾ ਵੱਡੇ ਲੈਵਲ ਤੇ, ਕੋਈ ਬੰਦਾ ਨਹੀਂ ਵੇਖਿਆ ਵੀ ਆਪਾਂ ਨੂੰ ਵੋਟ ਪਾਈ ਜਾਂ ਨਹੀਂ ਪਾਈ। ਜਿਹੜੀ ਚੀਜ਼ ਦਾ ਸਾਰੇ ਇੱਕ ਬੰਦਿਆਂ ਨੂੰ ਫਾਇਦਾ ਹੋਵੇ, ਫਰਜ਼ ਕਰੋ ਨੌਕਰੀਆਂ ਦਿੱਤੀਆਂ ਇਹਨਾਂ ਨੇ ਬਗੈਰ ਪੱਖਪਾਤ ਤੋਂ, ਬਗੈਰ ਰਿਸ਼ਵਤ ਤੋਂ, ਬਗੈਰ ਸਿਫਾਰਿਸ਼ ਤੋਂ।
ਜੀ ਮਾਹੌਲ ਤਾਂ ਅਕਾਲੀ ਦਲ ਦੇ ਵੱਲ ਥੋੜਾ ਝੁਕਦਾ ਮੰਨ ਲੈ ਦਿਖਾਈ ਦਿੰਦਾ ਸਾਡਾ ਪਿੰਡ ਸਾਰਾ।
ਏਮਜ ਬਣਾਇਆ ਪਿਆ ਗਰੀਬਾਂ ਵਾਸਤੇ, ਬਠਿੰਡੇ 'ਚ ਵੇਖ ਲਓ ਤੁਸੀਂ ਕੀ ਨਹੀਂ ਹੋਇਆ।
ਕੀ ਨਾਰਾ ਦੇਈ ਜਾਂਦੇ, ਏਮਜ਼ ਹੈ ਏਮਜ਼ ਹੈ, ਇਕੱਲਾ ਏਮਜ਼ ਹੀ ਹੈ ਬਸ।
ਆਪ ਵਾਲੇ ਕਹਿੰਦੇ ਆ ਬਿਜਲੀ ਫ੍ਰੀ ਕਰਤੀ ਅਸੀਂ, ਕੋਈ ਬਿੱਲ ਨਹੀਂ।
ਬਿਜਲੀ ਤੇ ਅਸੀਂ ਕੀ ਹੜੰਬੇ ਚਲਾਉਣੀ ਹੈ ਜੀ, ਸਾਨੂੰ ਤਾਂ ਪਹਿਲਾਂ ਵੀ 250 ਮਾਫ ਸੀ।
ਮੈਂ ਪਿੰਡ ਦੇ ਵਿੱਚ ਜਾ ਕੇ ਆਇਆ, ਖੁੱਡੀਆਂ ਦੇ ਹਮਾਇਤੀ ਕਹਿੰਦੇ ਪਿੰਡ ਚਮਕਾਤਾ, ਤੁਹਾਨੂੰ ਚਮਕਿਆ ਹੋਇਆ ਦੀਂਦਾ ਨਹੀਂ?
ਚਮਕਿਆ, ਹਾਂ ਚਮਕਿਆ, ਜਦੋਂ ਬੰਦਾ ਡਿੱਗਦਾ ਵੀ ਇਕੱਠੇ ਹੋ ਜਾਂਦੇ, ਆਪੇ ਚਮਕ ਗਿਆ।
ਸਾਨੂੰ ਵੀ ਬਾਦਲ ਨੇ ਛਾਣ ਛਾਣ ਕੇ ਕੱਢਿਆ, ਬਾਦਲ ਦੇ ਬੰਦਿਆਂ ਨੇ ਕੱਢਿਆ।
ਮਾਹੌਲ ਸਾਡੇ ਬਹੁਤ ਵਧੀਆ, ਬੀਬਾ ਜੀ ਬਹੁਤ ਲੀਡ ਨਾਲ ਜਿੱਤ ਰਹੇ ਆ, ਕਿਉਂਕਿ 2 ਸਾਲ ਹੋ ਗਏ ਆਮ ਆਦਮੀ ਦੀ ਸਰਕਾਰ ਬਣੀ ਨੂੰ। ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੇ ਅੱਜ ਤੱਕ ਕਿਸੇ ਦਾ ਡੱਕਾ ਨਹੀਂ ਤੋੜ ਕੇ ਵਿਖਾਇਆ।
ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਮੈਂ ਇਸ ਸਮੇਂ ਮੁਕਤਸਰ ਜ਼ਿਲ੍ਹੇ ਦੇ ਪਿੰਡ ਖੁੱਡੀਆਂ ਦੇ ਵਿੱਚ ਖੜਾ। ਇਸ ਪਿੰਡ ਤੋਂ ਉੱਠ ਕੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਬਾਦਲਾਂ ਦੇ ਲੰਬੀ ਦੇ ਵਿੱਚ ਉਸਰੇ ਸਿਆਸੀ ਕਿਲੇ ਨੂੰ ਢਹਿ ਢੇਰੀ ਕਰ ਦਿੱਤਾ ਸੀਗਾ। ਇੱਕ ਵਾਰ ਫਿਰ ਬਾਦਲ ਪਰਿਵਾਰ ਤੇ ਖੁੱਡੀਆਂ ਪਰਿਵਾਰ ਆਮੋ ਸਾਹਮਣੇ ਨੇ। ਤਿੰਨ ਵਾਰ ਦੀ ਲੋਕ ਸਭਾ ਮੈਂਬਰ ਹਰਸਿਮਰਤ ਕੌਰ ਬਾਦਲ ਤੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਬਠਿੰਡਾ ਲੋਕ ਸਭਾ ਸੀਟ ਤੋਂ ਇੱਕ ਵਾਰ ਫਿਰ ਸਿਆਸੀ ਪਿੜ ਦੇ ਵਿੱਚ ਆਮੋ ਸਾਹਮਣੇ ਹੋ ਗਏ ਨੇ। ਆਓ ਪਿੰਡ ਖੁੱਡੀਆਂ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਉਹ ਬੀਬੀ ਹਰਸਿਮਰਤ ਕੌਰ ਬਾਦਲ ਤੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਮੁਕਾਬਲੇ ਨੂੰ ਕਿਵੇਂ ਵੇਖਦੇ ਆ। ਕੀ ਨਾਮ ਬਾਬਾ ਜੀ?
ਸੁਖਦੇਵ ਸਿੰਘ।
ਕੀ ਮਾਹੌਲ ਆ ਪਿੰਡ ਦੇ ਵਿੱਚ, ਟੱਕਰ ਕਿਹਦੀ ਕਿਹਦੀ ਹੈ?
ਸਾਡੇ ਕਿਹੜਾ ਜਥੇਦਾਰ ਦੀ ਬਈ।
ਵੋਟ ਵਧੂਗੀ?
ਹਾਂ, ਸਾਡੇ ਪਿੰਡ ਵਧੂ, ਅੱਗੇ ਵੀ ਗਿਆ, ਹੁਣ ਵੀ ਵਧੂਗੀ।
ਟੱਕਰ ਕਿਹਦੇ ਨਾਲ, ਕਾਂਗਰਸ ਨਾਲ ਜਾਂ ਅਕਾਲੀ ਦਲ ਨਾਲ?
ਇੱਥੇ ਤਾਂ ਮੈਂ ਕੋਈ ਵੀ ਨਹੀਂ ਲੱਗਦਾ, ਸਾਡੇ ਤਾਂ
ਇਹਦੀ ਤਾਂ ਕਿਸੇ ਨਾਲ ਹੀ ਨਹੀਂ, ਤਾਂ ਇਕੱਲਾ ਹੀ ਹੈ। ਤੈਨੂੰ ਮੈਂ ਦੱਸਾਂ।
ਸੀਟ ਕੱਢ ਲੂਗਾ? ਸੀਟ ਕੱਢ ਲੂ?
ਸਾਰੇ ਸਾਡੇ ਪਰੇ ਨੇ, ਸਾਨੂੰ ਪਤਾ ਐਵੇਂ ਆਖੇ ਸਾਡੇ ਪਿੰਡ ਕੱਢੂ।
ਤੁਹਾਡੇ ਪਿੰਡ?
ਕਿਉਂ ਯਾਰ, ਸਾਰੇ ਬਹੁਤ ਬੋਲਬਾਲਾ ਵਧੀਆ ਹੈ, ਸਾਰੇ ਪੰਜਾਬ 'ਚ ਹੀ ਬੋਲਬਾਲਾ ਵੈਸੇ ਤਾਂ ਆਪ ਵਾਲਿਆਂ ਦਾ, ਤੇ ਜਥੇਦਾਰ ਤਾਂ ਫਿਰ ਇੱਕ ਖਾਸ ਹੀਰਾ ਹੈ। ਹੈਂ ਮੈਂ ਆਖਿਆ 101।
ਸੀਟ ਕੱਢ ਲੂਗਾ? ਟੱਕਰ ਕਿਹਦੀ ਮੰਗ ਕਿਹਦੇ ਨਾਲ ਮੰਨਦੇ ਤੁਸੀਂ, ਅਕਾਲੀ ਦਲ ਨਾਲ ਜਾਂ ਕਾਂਗਰਸ ਨਾਲ?
ਜਥੇਦਾਰ ਦੀ?
ਹਾਂ,
ਜਥੇਦਾਰ ਦੀ ਕਿਸੇ ਨਾਲ ਹੀ ਨਹੀਂ, ਉਹ ਤਾਂ ਇਕੱਲਾ ਹੀ ਹੈ।
ਨਹੀਂ, ਦੂਜੇ ਨੰਬਰ ਤੇ ਕੋਈ ਆਊਗਾ।
ਨਹੀਂ ਹੈ
ਓਏ ਉਹਨਾਂ ਦਾ ਤਾਂ ਹੈ ਹੀ ਕੁਛ ਨਹੀਂ, ਆਧਾਰ ਹੀ ਹੈ ਨਹੀਂ ਯਾਰ ਕਿਸੇ ਦਾ।
ਤੁਸੀਂ ਪਿੰਡ ਦੇ ਕਰਕੇ ਕਹਿ ਰਹੇ ਹੋ ਜਾਂ ਕੰਮ ਵੀ ਜਥੇਦਾਰ ਨੇ ਕਰਵਾਇਆ?
ਨਹੀਂ ਕਹਿੰਦੇ ਬਾਈ ਜੀ, ਬੰਦਾ ਉਹ ਸਹੀ ਹੈ ਸਾਰਿਆਂ 'ਚ।
ਸਹੀ ਸਹੀ ਕੀ ਹੈ? ਕੰਮ ਕਰਵਾਏ ਉਹਨਾਂ ਨੇ?
ਹਾਂ।
ਕੀ ਕੰਮ ਕਰਵਾਇਆ?
ਜਿਹੜਾ ਗਿਆ ਉਹ ਤਾਂ ਜੇ ਤੂੰ ਜਾਵੜਾ, ਤੂੰ ਉਹਦਾ ਦੁਸ਼ਮਣ ਵੀ ਹੈ, ਤੇਰਾ ਵੀ ਕੀਤਾ, ਤੇ ਲੋਕ ਵੋਟ ਕਿਉਂ ਨਾ ਪਾਉਣਗੇ?
ਇਹ ਤਾਂ ਨਿੱਜੀ ਕੰਮ ਹੋ ਗਏ। ਸਮਾਜ ਭਲਾਈ ਦੇ ਪਿੰਡ ਨੂੰ ਲੈ ਕੇ, ਹਲਕੇ ਨੂੰ ਲੈ ਕੇ ਉਹਨਾਂ ਨੇ ਕੀ ਕੰਮ ਕਰਵਾਇਆ, ਦੱਸੋ ਤੁਸੀਂ।
ਤੂੰ ਦੱਸ ਵੀ ਕਿਰਾਇਆ ਕੀ ਨਹੀਂ, ਐਂ ਦੱਸ ਤੇ ਸਾਨੂੰ ਵੀ ਕਿਰਾਇਆ ਕੀ ਨਹੀਂ, ਫਿਰ ਮੈਂ ਤੁਹਾਨੂੰ ਦੱਸੂ ਵੀ ਹਾਂ ਕਿਰਾਇਆ ਕਿ ਨਹੀਂ ਕਿਰਾਇਆ। ਤੁਸੀਂ ਦੱਸੋ ਵੀ ਕੀ ਨਹੀਂ ਕਰਾਇਆ, ਵੀ ਉਹਨਾਂ ਦੇ ਬੰਦੇ ਦੂਜੀ ਪਾਰਟੀ।
ਅਕਾਲੀ ਦਲ ਵਾਲੇ ਇਲਜ਼ਾਮ ਲਾਉਂਦੇ ਆ, ਕਹਿੰਦੇ ਵੀ ਹੜ੍ਹ ਆਏ ਸੀਗੇ, ਮੁਆਵਜ਼ਾ ਨਹੀਂ ਮਿਲਿਆ।
ਮਿਲਿਆ ਕਿਉਂ ਨਹੀਂ ਯਾਰ? ਮਿਲਿਆ।
ਮਿਲਿਆ, ਮਿਲਿਆ, ਉਹ ਤਾਂ ਮਿਲਿਆ।
ਮਿਲਿਆ?
ਹਾਂ, ਮਿਲਿਆ ਮਿਲਿਆ।
ਕਿੰਨਾ ਕਿੰਨਾ ਮੁਆਵਜ਼ਾ ਮਿਲਿਆ?
ਉਹ ਬਾਈ ਜੀ, ਪਹਿਲਾਂ ਵਾਲਾ ਮਿਲਿਆ ਆ, ਹੁਣ ਵਾਲੀ ਹੁਣ ਗਰਦੌਰੀਆਂ ਚੱਲੀ ਜਾਂਦੀਆਂ, ਹੁਣ ਵਾਲੀਆਂ ਗਰਦੌਰੀਆਂ ਚੱਲੀ ਜਾਂਦੀਆਂ, ਹੁਣ ਇੱਕਦਮ ਕਿਵੇਂ ਦੇ ਦੇਣ ਉਹ? ਹੁਣ ਤੇਰਾ ਮਰਿਆ ਹੋਵੇ ਤੇ ਨਾਲ ਮੈਂ ਊਂ ਹੀ ਤੁਰਿਆ ਫਿਰਦਾ।
ਅਕਾਲੀ ਦਲ ਇਹ ਵੀ ਦੋਸ਼ ਲਾਉਂਦੇ ਆ, ਕਹਿੰਦੇ ਕੋਈ ਵਰਕਰ ਨਹੀਂ ਮਿਲਿਆ, ਵਲੰਟੀਅਰ ਨਹੀਂ ਮਿਲਿਆ, ਚੱਕ ਕੇ ਸੀਟ ਮੰਤਰੀ ਨੂੰ ਦੇਤੀ।
ਵਾਹ ਵਾਹ, ਚੰਗੇ ਬੰਦਿਆਂ ਨੂੰ ਮਿਲਦੀਆਂ ਹੁੰਦੀਆਂ, ਹੀਰਿਆਂ ਨੂੰ ਫਿਰ ਭਾਲਣ ਕੌਣ ਜਾਂਦਾ ਹੈ? ਹੁਣ ਉਸੇ ਨੂੰ ਦੇਣੀ ਸੀ ਨਾ, ਜਦੋਂ ਸੀ ਸਭ ਤੋਂ ਟੌਪ ਦਾ ਬੰਦਾ ਹੈ, ਉਹਨੂੰ ਪਤਾ ਵੀ ਦਿੱਲੀ ਤੱਕ ਉਹੀ ਕੱਢੂ ਕੜਾਕੇ, ਸਮਝੇ? ਤਾਂ ਦਿੱਤੀ ਅਗਲੇ ਨੇ ਵੀ ਗੱਲ ਕਰਨੀ ਆਉਂਦੀ ਹੈ ਸਾਰਾ।
ਹਰਸਿਮਰਤ ਬਾਦਲ ਵੀ ਕਹਿੰਦੇ ਆ ਏਮਜ਼ ਬਣਾਤਾ, ਬਠਿੰਡਾ ਚਮਕਾਤਾ, ਵੀ ਜਿੰਨੇ ਕੰਮ ਮੈਂ ਕਰਵਾਤੇ ਗੁਰਮੀਤ ਸਿੰਘ ਖੁੱਡੀਆਂ ਨੇ ਮੇਰੇ ਮੁਕਾਬਲੇ 10% ਵੀ ਕੰਮ ਨਹੀਂ ਕਰਵਾਏ।
ਤੇ ਖੁੱਡੀਆਂ ਕੋਲੇ ਪਾਵਰ ਕਿੱਦਾਂ ਆਈ ਹੈ? ਇਹ ਕਿੱਦਾਂ ਦੇ ਪਾਵਰ ਚ ਸੀਗੇ? ਆ ਤਾਂ ਹੁਣ ਵਿਚਾਰਾ 2 ਸਾਲਾਂ ਦਾ ਬਣਿਆ ਡੂੜ ਦਾ।
ਪਾਵਰ ਮਗਰੋਂ ਆਈ ਆ ਕੇ।
ਮੰਤਰੀ ਤਾਂ ਬਣੇ ਹੀ ਆ ਹੁਣ ਬਹੁਤ ਚਿਰ, 2 ਸਾਲ ਤਾਂ ਸਰਕਾਰ ਨੂੰ ਹੋਏ ਆ, ਤੇ ਕਿੰਨਾ ਕੁ ਟਾਈਮ ਹੋਇਆ ਉਹਨੂੰ ਬਣੇ ਨੂੰ? ਕੀ ਕਰੇ ਹੁਣ ਉਹ? ਇੱਕ ਘਰ ਨਹੀਂ ਸੰਭਲਦਾ ਬਾਈ ਜੀ ਇਹਨਾਂ ਦਾ, ਇਹਨਾਂ ਦਾ ਵਿਗਾੜਿਆ ਹੋਇਆ ਕਿਵੇਂ ਕੰਮ ਲੋਟ ਆਉਣਗੇ, ਸਮਝੇ? ਏਮ ਚ ਉਹਨਾਂ ਨੇ ਫਿਰ ਇੱਕ ਯਾਰ ਏਮ ਜਾਇਆ, ਕਿੰਨੇ ਸਾਲ ਹੋ ਗਏ ਬਣੇ ਨੂੰ, ਕਿਹੜੇ ਪਲਾਨਾਂ ਦਾ ਬਣਿਆ ਉਹ? ਇੱਕ ਹੀ ਨਾਰਾ ਦੇਈ ਜਾਂਦੇ ਏਮਜ਼ ਹੈ, ਏਮਜ਼ ਹੈ, ਇਕੱਲਾ ਏਮਜ਼ ਹੀ ਹੈ ਬਸ। ਉਸੇ ਦਾ ਆਏ ਪਲਾਨ ਦੇ ਵਿੱਚ ਹੀ ਏਮਜ਼ ਏਮਜ਼। ਜੇ ਮੈਂ ਇੱਕ ਕੰਮ ਚੰਗਾ ਕਰ ਦਿੰਦੇ, ਮੈਂ ਸਾਰੀ ਉਮਰ ਉਹੀ ਘੋਟੀ ਜਾਊਂਗਾ ਗੱਲ।
ਮਾਨ ਸਰਕਾਰ ਨੇ ਵੀ ਮੈਡੀਕਲ ਕਾਲਜ ਬਣਾਉਣ ਦਾ ਦਾਅਵਾ ਕੀਤਾ ਸੀ, ਪਰ ਇੱਕ ਵੀ ਕੰਪਲੀਟ ਨਹੀਂ ਹੋਇਆ ਹਾਲੇ ਤੱਕ।
ਹਜੇ ਬਾਈ ਜੀ ਟਾਈਮ ਬਹੁਤ ਪਿਆ ਹੈ।
2 ਸਾਲ ਲੰਘ ਚੁੱਕੇ ਨੇ ਜੀ।
ਯਾਰ, ਕੇਰਾਂ ਦਾ ਬੰਦਾ ਲੋਟ ਹੁੰਦਾ ਹੁੰਦਾ ਹੀ ਘਰ ਦੇ ਵਿੱਚ। ਤੂੰ ਐ ਜੇ ਕੋਈ ਭਰਾ ਅੱਡ ਹੋ ਜੇ ਨਾ, ਉਹ ਤੋਂ ਵੀ ਨਹੀਂ ਲੋਟ ਆਉਂਦਾ ਛੇਤੀ ਘਰ, ਠੀਕ ਹੈ? ਉਹਨੂੰ ਵੀ ਕੋਈ ਲੱਗਦੇ ਆ ਕੋਈ 10 ਸਾਲ 5 ਸਾਲ ਵੀ ਆਪਦੀ ਕਬੀਲਦਾਰੀ ਸੈੱਟ ਕਰਨ ਨੂੰ। ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਹੋਇਆ ਹੀ 2 ਸਾਲ ਹੈ।
ਕੀ ਮਾਹੌਲ ਆ ਪਿੰਡ ਦੇ ਵਿੱਚ?
ਠੀਕ ਹੈ ਜੀ।
ਕੀ ਲੱਗਦਾ ਇਸ ਵਾਰ ਕੌਣ ਬਾਜੀ ਮਾਰੂ?
ਗੁਰਮੀਤ ਸਿੰਘ ਖੁੱਡੀਆਂ ਜੀ।
ਕਿਵੇਂ ਉਹਨਾਂ ਨੇ ਕੰਮ ਕਰਵਾਇਆ ਜਾਂ ਪਿੰਡ ਕਰਕੇ ਵੋਟ ਪਾ ਰਹੇ ਹੋ?
ਨਹੀਂ, ਦੋਨੇ ਗੱਲਾਂ ਹੀ ਆ ਜੀ।
ਕਿਵੇਂ?
ਕੰਮ ਵੀ ਹੈ ਤੇ ਪਿੰਡ ਵੀ ਹੈ ਜੀ।
ਮੁਕਾਬਲਾ ਕਿਹਨਾਂ ਨਾਲ ਮੰਨਦੇ ਹੋ ਤੁਸੀਂ?
ਕਿਸੇ ਨਾਲ ਵੀ ਨਹੀਂ, ਆਪ ਠੀਕ ਜਿੱਤਣਗੇ ਜੀ।
ਸੀਟ ਕੱਢ ਲੈਣਗੇ ਉਹ?
ਹਾਂਜੀ।
ਠੀਕ ਹੈ, ਤੇ ਬੀਬਾ ਬਾਦਲ ਨੇ ਕੰਮ ਕੁਮ ਕਰਵਾਇਆ ਜਾਂ ਮਾਨ ਸਰਕਾਰ ਨੇ ਜ਼ਿਆਦਾ ਕੰਮ ਕਰਵਾਇਆ?
ਹਾਲ ਦੀ ਘੜੀ ਤਾਂ ਮਾਨ ਸਰਕਾਰ ਦੀ ਹੈ ਜੀ।
ਕੀ ਲੱਗਦਾ ਇਸ ਵਾਰ ਮੁਕਾਬਲਾ ਕਿਹਦਾ ਕਿਹਦਾ ਪਿੰਡ 'ਚ?
ਚੜ੍ਹਤਾ ਜੀ ਝਾੜੂ ਵਾਲਿਆਂ ਦੀ। ਕਾਰਨ ਇਹ ਆ।
ਪਿੰਡ ਕਰਕੇ ਤਾਂ ਨਹੀਂ ਕਹਿ ਰਹੇ?
ਨਹੀਂ ਜੀ ਨਹੀਂ, ਪਿੰਡ ਕਰਕੇ ਨਹੀਂ ਜੀ। ਮੋਟੇ ਤੌਰ ਤੇ ਦੇਖੀਏ ਆਪਣਾ, ਇਹਨਾਂ ਦਾ ਦੂਜੀਆਂ ਸਰਕਾਰਾਂ ਨੂੰ ਕੰਮ ਕਰਨੇ ਢੰਗ ਦਾ ਫਰਕ ਆ। ਇਹਨਾਂ ਨੇ ਕੰਮ ਕੀਤਾ ਵੱਡੇ ਲੈਵਲ ਤੇ, ਕੋਈ ਬੰਦਾ ਨਹੀਂ ਵੇਖਿਆ ਵੀ ਆਪਾਂ ਨੂੰ ਵੋਟ ਪਾਈ ਜਾਂ ਨਹੀਂ ਪਾਈ। ਜਿਹੜੀ ਚੀਜ਼ ਦਾ ਸਾਰੇ ਇੱਕ ਬੰਦਿਆਂ ਨੂੰ ਫਾਇਦਾ ਹੋਵੇ, ਫਰਜ਼ ਕਰੋ ਨੌਕਰੀਆਂ ਦਿੱਤੀਆਂ ਇਹਨਾਂ ਨੇ ਬਗੈਰ ਪੱਖਪਾਤ ਤੋਂ, ਬਗੈਰ ਰਿਸ਼ਵਤ ਤੋਂ, ਬਗੈਰ ਸਿਫਾਰਿਸ਼ ਤੋਂ। ਦੂਜੀਆਂ ਸਰਕਾਰਾਂ ਪਿਛਲੇ ਸਾਲ 6 ਮਹੀਨਿਆਂ 'ਚ ਕਰ ਨੌਕਰੀਆਂ ਦਿੱਤੀਆਂ ਹੁੰਦੀਆਂ, ਇਹਨਾਂ ਨੇ ਮਤਲਬ ਪਹਿਲੇ ਸਾਲ ਤੋਂ ਸ਼ੁਰੂ ਕਰਤਾ ਕੰਮ ਬਗੈਰ ਪੱਖਪਾਤ, ਕੋਈ ਸਿਫਾਰਿਸ਼ ਨਹੀਂ। ਸਾਡੇ ਪਿੰਡ ਦੇ ਕਿੰਨੇ ਮੁੰਡੇ ਕੁੜੀਆਂ ਲੱਗੇ ਆ, ਕਿਸੇ 'ਚ ਕੋਈ ਸਿਫਾਰਿਸ਼ ਨਹੀਂ, ਕੋਈ ਪੈਸਾ ਨਹੀਂ, ਆਪਦੇ ਮਤਲਬ ਮੈਰਿਟ ਦੇ ਆਧਾਰ ਤੇ ਲੱਗੇ ਆ। ਇਹ ਚੀਜ਼ ਦਾ ਫਰਕ ਆ।
ਬੀਬਾ ਬਾਦਲ ਨੇ ਨਹੀਂ ਕੰਮ ਕਰਵਾਏ, ਉਹ ਵੀ ਮੈਦਾਨ 'ਚ।
ਉਹਨਾਂ ਦੇ ਸਿਸਟਮ ਥੋੜਾ ਕੰਮ ਕਰਨ ਦਾ ਹੋਰ ਸੀ ਜੀ। ਉਹਦਾ ਜਿਹੜੇ ਲੋਕ ਉਹਨਾਂ ਨੂੰ ਵੋਟ ਪਾਉਂਦੇ ਆ, ਉਹਨਾਂ ਦਾ ਕੰਮ ਪਹਿਲਾਂ ਕਰਦੇ ਆ, ਵੇਖ ਕੇ ਬੰਦਾ ਕਹਿੰਦਾ ਆਪਾਂ ਨੂੰ ਵੋਟ ਪਾਉਂਦਾ ਕਿ ਨਹੀਂ, ਉਹਨਾਂ ਦੇ ਕੰਮ ਕਰਦੇ ਆ, ਵਰਨਾ ਸਾਰੇ ਪਬਲਿਕ ਵਾਸਤੇ ਨਹੀਂ ਕਰਦੇ। ਸਾਡੇ ਨਾਲ ਹੋਈ ਜਾਂ ਸਾਡੇ ਨਾਲ ਮੋਟਰਾਂ ਲੱਗੀਆਂ ਸੀਗੀਆਂ, ਅਸੀਂ ਦੂਜੇ ਪਾਸੇ ਸੀ, ਸਾਡੀਆਂ ਮੋਟਰਾਂ ਰੋਕਤੀਆਂ ਉਹਨਾਂ ਨੇ। ਅਸੀਂ ਕੇਸ ਕਰਕੇ ਮੋਟਰਾਂ ਲਵਾਈਆਂ ਉਹਨਾਂ ਕੋਲੋਂ, ਤਾਂ ਮਹਿਕਮੇ 'ਤੇ ਕੇਸ ਕੀਤਾ, ਮਹਿਕਮਾ ਮੋਟਰਾਂ ਦਾ, ਤੁਸੀਂ ਉੱਥੇ ਜਾਓ ਪਹਿਲਾਂ ਉਹਨਾਂ ਨੂੰ ਲਿਖਵਾਓ, ਫਿਰ ਅਸੀਂ ਮੋਟਰਾਂ ਲਾਵਾਂਗੇ।
ਬਠਿੰਡਾ ਸੀਟ ਕੱਢ ਲੈਣਗੇ ਗੁਰਮੀਤ ਸਿੰਘ ਖੁੱਡੀਆਂ?
ਜ਼ਰੂਰ ਕੱਢਣਗੇ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਮੁਕਾਬਲਾ ਇਹ ਮੌਕਾ ਦੱਸੂਗਾ, ਇੱਥੇ ਲੋਕਾਂ ਦੇ ਮਾਹੌਲ ਦਾ ਪਤਾ ਨਹੀਂ, ਪਰ ਸੀਟ ਕੱਢ ਜਾਣਗੇ, ਇੰਨੀ ਸਾਨੂੰ ਉਮੀਦ ਵੱਡੀ।
ਕੀ ਮਾਹੌਲ ਆ ਪਿੰਡ ਦੇ ਵਿੱਚ, ਕੌਣ ਜਿੱਤੂਗਾ?
ਇਹ ਇੰਨਾ ਜਿੱਤਣ ਦਾ ਪਤਾ ਨਹੀਂ, ਅਸੀਂ ਤਾਂ ਪਿੰਡਾਂ ਵਾਲੇ ਮਗਰ ਹੈ।
ਕਿਹਦੇ ਮਗਰ?
ਗੁਰਮੀਤ ਮਗਰ।
ਬੀਬਾ ਨਹੀਂ ਜਿੱਤਦੀ?
ਵੀ ਆਪਾਂ ਕਹਿ ਨਹੀਂ ਸਕਦੇ ਹੁਣ, ਜਿੱਤਣ ਹਾਰਨ ਦਾ ਤਾਂ ਪਰਮਾਤਮਾ ਨੂੰ ਪਤਾ ਹੈ।
ਅੱਛਾ, ਵੋਟ ਤੁਸੀਂ ਖੁੱਡੀਆਂ ਨੂੰ ਪਾਉਂਗੇ?
ਹਾਂ, ਅੱਗੇ ਹੁਣ
ਲਿਹਾਜ਼ ਚ ਪਾਉਂਗੇ ਜਾਂ ਕੰਮ ਕਰਵਾਇਆ?
ਕੰਮ ਕੁੰਮ ਤਾਂ ਹਜੇ ਸਾਡੇ ਕੋਈ ਐਡੇ ਨਹੀਂ, ਤੇ ਕੰਮ ਪਿੰਡ ਦੇ ਹੋਈ ਜਾਂਦੇ ਆ, ਸਾਡੇ ਹੁੰਦੇ ਆ। ਹੈਂ।
ਕੀ ਲੱਗਦਾ ਵੀ ਇਹ ਤੂੰ ਤੁਹਾਡੇ ਪਿੰਡ ਦਾ ਜਥੇਦਾਰ ਆ, ਵੀ ਇਹ ਕੰਮ ਕਰਵਾਉਣੇ ਚਾਹੀਦੇ ਉਹਨਾਂ ਨੂੰ?
ਵੀ ਜਦੋਂ ਅੱਗੇ ਬਾਦਲ ਨੂੰ ਜਿੱਤ ਗਿਆ, ਜਿਹਨੂੰ ਅਸੀਂ ਖੁਦ ਵੋਟ ਪਾ ਕੇ ਨਹੀਂ ਆਏ ਸੀ ਯਾਰ, ਬਾਦਲ ਨੂੰ ਹਰਾਉਣਾ ਔਖਾ ਹੈ, ਤੇ ਹੁਣ ਉਸ ਹਿਸਾਬ ਮਗਰ ਤਾਂ ਸਾਨੂੰ ਐ ਲੱਗਦਾ ਜਿੱਤੂਗਾ ਯਾਰ।
ਅੱਛਾ, ਪਿਛਲੀ ਵਾਰ ਤੁਸੀਂ ਵੋਟ ਨਹੀਂ ਪਾਈ ਸੀ, ਇਸ ਵਾਰ ਪਾਉਂਗੇ?
ਨਹੀਂ ਨਹੀਂ, ਵੋਟ ਪਾਈ ਹੈ।
ਅੱਛਾ, ਠੀਕ ਹੈ।
ਵੋਟ ਪਾ ਕੇ ਵੀ ਆਇਆ ਸੀ ਯਾਰ, ਖਬਰਾਂ ਬਾਦਲ ਨਾਲ ਜਿੱਤ ਜੇ।
ਮਨ ਡਰ ਸੀ ਮਨ ਚ?
ਮਨ ਚ ਹਰ ਇੱਕ ਦੇ ਸੀਗਾ, ਮੇਰੇ ਇਕੱਲੇ ਦੇ ਨਹੀਂ। ਸਾਰੇ ਕਹਿੰਦੇ ਜਿਨ੍ਹਾਂ ਨੇ ਵੋਟਾਂ ਪਾਈਆਂ ਵੀ ਇਹਨੂੰ, ਤੇ ਜਿਨ੍ਹਾਂ ਨੇ ਨਹੀਂ ਪਾਈਆਂ ਉਹ ਤਾਂ ਬਈ ਸਿੱਧੇ ਹੀ ਅਸੀਂ ਬਾਦਲ ਜਿੱਤੂਗਾ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਸ ਵਾਰ ਕਿਹਨੂੰ ਪਿੰਡ ਜਿਤਾਊਗਾ?
ਆਮ ਆਦਮੀ ਪਾਰਟੀ।
ਕਿੰਨੀ ਵੋਟ ਹੈ ਪਿੰਡ 'ਚ?
ਸਾਡੇ ਵਾਰਡ ਸੀਗੀ 900 ਵੋਟ ਆਈ।
ਜ਼ਿਆਦਾ ਵੋਟ ਕਿਹਨੂੰ?
1200 ਨੂੰ।
ਬੀਬਾ ਬਾਦਲ ਦਾ ਮਾਹੌਲ ਨਹੀਂ ਹੈ ਇੱਥੇ?
ਨਹੀਂ, ਇੰਨਾ ਹੈ ਨਹੀਂ।
ਕਾਰਨ ਕੀ ਹੈ? ਗੁਰਮੀਤ ਸਿੰਘ ਖੁੱਡੀਆਂ ਨੇ ਕੰਮ ਕਰਵਾਇਆ ਇੱਥੇ?
ਕੰਮ ਕਰਾਇਆ, ਬਾਕੀ ਪਿੰਡ ਦਾ ਬੰਦਾ ਜੀ।
ਕੁਲਵਿੰਦਰ।
ਕੀ ਮਾਹੌਲ ਹੈ ਪਿੰਡ 'ਚ?
ਪਿੰਡ 'ਚ ਮਾਹੌਲ ਆਮ ਪਾਰਟੀ ਦਾ।
ਠੀਕ ਹੈ, ਕੀ ਕੰਮ ਕਰਵਾਇਆ ਆਮ ਆਦਮੀ ਪਾਰਟੀ ਨੇ?
ਕੰਮ ਤਾਂ ਫਿਰ ਇਹੋ ਜਿਹੇ ਕਰਾਉਂਦੇ ਆ।
ਵੋਟ ਕਿਹਨੂੰ ਪਾਉਂਗੇ?
ਆਮ ਪਾਰਟੀ ਨੂੰ।
ਬੀਬਾ ਬਾਦਲ ਨੂੰ ਨਹੀਂ ਪਾਉਂਦੇ?
ਹਾਂ ਹਾਂ।
ਉਹਨਾਂ ਨੇ ਨਹੀਂ ਕੰਮ ਕਰਵਾਏ?
ਕਰਾਏ ਸੀ, ਪਰ ਫੇਲ ਹੋ ਗਏ ਉਹ।
ਕਿਹਨੂੰ ਵੋਟ ਵਧੂਗੀ ਪਿੰਡ 'ਚੋਂ?
ਪਿੰਡ ਦੀ ਵੋਟ ਤਾਂ ਇਹਦੀ ਵਧੂਗੀ ਆਮ ਪਾਰਟੀ ਦੀ।
ਸੀਟ ਕੱਢ ਲੈਣਗੇ ਗੁਰਮੀਤ ਸਿੰਘ ਖੁੱਡੀਆਂ?
ਦੇਖੋ ਜੀ, ਇੱਥੋਂ ਜਿੱਤੂਗਾ।
ਪਿੰਡ ਚੋਂ ਜਿੱਤੂਗਾ?
ਹਾਂ।
ਪਿੰਡ 'ਚ ਤਾਂ ਜੀ ਪਤਾ ਪਾਈ ਤੇ ਪਤਾ ਲੱਗੂਗਾ ਜੀ।
ਅੱਛਾ, ਕੀ ਲੱਗਦਾ ਕੌਣ ਜਿੱਤੂਗਾ?
ਐਵੇਂ ਸਿਮਰਤ ਕੌਰ ਜਿੱਤੂਗੀ।
ਅੱਛਾ, ਤੁਹਾਡੇ ਪਿੰਡ ਦੇ ਨੇ ਖੁੱਡੀਆਂ ਸਾਹਿਬ।
ਵੇਖੋ ਜੀ ਕੀ ਜਿੱਤੂ ਸਿਮਰਤ ਕੌਰ, ਹਵਾ ਸੀ, ਹਵਾ ਉਸੇ ਦੀ ਹੈ ਜੀ, ਸਿਮਰਤ ਕੌਰ ਦੀ।
ਖੁੱਡੀਆਂ ਨੇ ਕੰਮ ਨਹੀਂ ਕਰੇ?
ਕੰਮ ਕੀਤੇ ਨਹੀਂ, ਕੀਤੇ ਵੀ ਨਹੀਂ।
ਇੱਕ ਵੀ ਨਹੀਂ ਕੰਮ ਕਰਿਆ।
ਕਰਿਆ ਨਹੀਂ ਕੰਮ?
ਨਹੀਂ, ਨਹੀਂ ਕਰਿਆ ਜੀ।
ਹਰਸਿਮਰਤ ਨੇ ਕੀਤੇ ਆ?
ਉਹ ਤਾਂ ਹੁਣ ਪਹਿਲਾਂ ਕਰੇ ਸੀਗੇ ਇਹਨਾਂ ਨੇ, ਹੁਣ ਵੇਖੋ ਬਣ ਗਏ ਤਾਂ ਕਰਨਗੇ। ਇਹ ਤਾਂ ਥੋੜਾ ਘਣਾ ਹੱਥ ਝਾੜਦੇ ਹੀ ਸੀਗੇ।
ਕੀ ਮਾਹੌਲ ਆ ਪਿੰਡ 'ਚ, ਕਿਹਦੀ ਵੱਧ ਚੜ੍ਹਤ ਹੈ?
ਵੱਧ ਚੜ੍ਹਤ ਤਾਂ ਜੀ ਕੀ ਕਹਿ ਸਕਦੇ ਆ, ਅੱਜ ਕੱਲ੍ਹ ਦੁਨੀਆ ਦਾ ਬਦਲਣ ਦਾ ਪਤਾ ਨਹੀਂਗਾ।
ਤੁਹਾਨੂੰ ਕੀ ਲੱਗਦਾ?
ਐਵੇਂ ਮੈਂ ਤੁਹਾਨੂੰ ਕਹਿ ਦਿਆਂ, ਪਹਿਲੀ ਗੱਲ ਤਾਂ ਜੀ ਮੇਰੀ ਇੱਕ ਪੂਰੀ ਰਿਕੁਐਸਟ ਹੈ, ਅਸੀਂ ਵੋਟ ਨਾ ਜੱਚ ਕੇ ਗੁਰਮੀਤ ਸਿੰਘ ਨੂੰ ਪਾਈ ਸੀ, ਵਧਾਈ ਦੇਣ ਗਏ, ਉੱਥੇ ਇੱਕ ਸਾਡੇ ਪਿੰਡ ਦਾ ਚਗਲ ਬੱਬੀ ਸੀ, ਉਹ ਤਾਂ ਇਹਨਾਂ ਨੇ ਵੋਟਾਂ ਨਹੀਂ ਪਾਈਆਂ, ਵਧਾਈ ਦੇਣ ਆ ਗਏ। ਹੁਣ ਸਾਡੀ ਦੱਸੋ ਵੀ ਅਸੀਂ ਵੋਟ ਕਿਵੇਂ ਪਾ ਦਿਆਂਗੇ?
ਕਿਹਨੂੰ ਪਾਉਂਗੇ?
ਅਸੀਂ ਵੋਟ ਫਿਰ ਕੋਈ ਦੇਖਾਂਗੇ ਆਪਦਾ ਹਿਸਾਬ ਕਿਤਾਬ।
ਮੁਕਾਬਲਾ ਕਿਹਦੇ ਚ ਕਿਹਦੇ ਚ ਹੈ ਇਸ ਵਾਰ?
ਮੁਕਾਬਲਾ ਤਾਂ ਜੀ ਇਹ ਬਾਦਲ ਵਾਲੇ ਤੇ ਇਸੇ 'ਚ ਹੀ ਰਹਿ ਗਿਆ।
ਖੁੱਡੀਆਂ ਚ?
ਖੁੱਡੀਆਂ 'ਚ।
ਠੀਕ ਹੈ।
ਹਾਂ।
ਪਿੰਡ ਚ ਵੋਟ ਕਿਹਨੂੰ
ਬਾਅਦ ਜੀ ਮੈਂ ਸੁਣਿਆ ਕਰੋਨਾ ਆ ਗਈ, ਇਸ ਬੰਦੇ ਨੇ ਆਖੇ ਵੋਟਾਂ ਨਹੀਂ ਪਾਈਆਂ, ਉਹਨਾਂ ਦੇ ਘਰ ਟਾਲ ਦਿਓ ਕਰਕੇ ਇਕੱਠੀ ਸਾਰੀ ਕਣਕ ਵੀ, ਕਣਕ ਤਾਂ ਸਾਰਿਆਂ ਦੀ ਇਕੱਠੀ ਸੀ, ਸਾਰੇ ਘਰ ਵੰਡਣੇ ਸੀ, ਇਹਨਾਂ ਨੇ ਕਣਕ ਟਾਲੀ।
ਇਸ ਵਾਰ ਵੋਟ ਨਹੀਂ ਪਾਉਂਦੇ ਖੁੱਡੀਆਂ ਨੂੰ?
ਹੈ?
ਇਸ ਵਾਰ ਨਹੀਂ?
ਇਸ ਵਾਰ ਦੇਖਾਂਗੇ ਨਾ, ਉਹ ਮੌਕਾ ਦੇਖਿਆ ਜਾਊਗਾ। ਪਰ ਜਿਹੜੀ ਗੱਲ ਆ, ਗੱਲ ਹੈਗੀ ਆ, ਜੇ ਅਸੀਂ ਵਧਾਈ ਦੇਣ ਗਏ ਗਾਂ ਇਹ ਤੇ ਜੀ ਐਂ ਬੈਠ ਗਏ ਸਣੇ। ਮੈਂ ਪਾਲ ਨੂੰ ਕਿਹਾ, ਮੈਂ ਕਿਹਾ ਇਹ ਬੰਦਾ ਤੇਰਾ ਐਂ ਬੋਲਿਆ।
ਕੌਣ ਜਿੱਤੂ ਇਸ ਵਾਰ ਤੁਹਾਡੇ ਪਿੰਡ 'ਚ?
ਸਾਡੇ ਜਥੇਦਾਰ ਜਿੱਤੂਗਾ, ਬਹੁਤ ਕੰਮ ਕਰਿਆ ਨੇ ਜਥੇਦਾਰ ਨੇ।
ਕੀ ਕੀ ਕੰਮ ਕੀਤੇ ਆ?
ਕੰਮ ਰੌਲਾ ਤਾਂ ਹੈ ਹੀ ਫਿਰ, ਜੋ ਕਰਿਆ ਨਹੀਂ ਤੇ ਕਰੇ ਤਾਂ ਬਹੁਤਾ, ਕੋਈ ਕਰਾਉਣ ਗਿਆ ਹੀ ਨਹੀਂ, ਕਰਾਉਣ ਨਹੀਂ ਨਾ ਗਿਆ ਕੋਈ ਕੰਮ।
ਬੀਬਾ ਬਾਦਲ ਨਹੀਂ ਜਿੱਤਦੇ?
ਤਾਂ ਮੁਸ਼ਕਲ ਆ।
ਬੀਜੇਪੀ?
ਬੀਜੇਪੀ ਜਿੱਤੂਗੀ।
ਤੁਸੀਂ ਵੋਟ ਕਿਹਨੂੰ ਪਾਉਂਗੇ?
ਅਸੀਂ ਜਥੇਦਾਰ ਨੂੰ ਪਾਵਾਂਗੇ, ਆਦੇ ਪਿੰਡ ਵਾਲਿਆਂ ਨੂੰ।
ਅੱਛਾ, ਪਿੰਡ 'ਚ ਵੋਟ ਵੱਧ ਲਊਗਾ ਜਥੇਦਾਰ?
ਹਾਂ, ਪਿੰਡ 'ਚ ਵੱਧ ਲਊਗਾ।
ਮਾਹੌਲ ਤਾਂ ਸਾਡੇ ਤਾਂ ਝਾੜੂ ਵਾਲੇ ਦਾ ਹੀ ਹੈ।
ਅੱਛਾ, ਪਿੰਡ ਕਰਕੇ ਕਹਿ ਰਹੇ ਹੋ ਜਾਂ ਕੰਮ ਕਰਵਾਏ ਨੇ ਉਹਨਾਂ ਨੇ?
ਤੇ ਕੰਮ ਵੀ ਹੋਏ ਆ।
ਕੀ ਕੀ ਕੰਮ ਕਰਵਾਏ ਉਹਨਾਂ ਨੇ?
ਕੰਮ ਅਸੀਂ ਤਾਂ ਜਿਹੜੇ ਕੰਮ ਨੂੰ ਜਾਂ ਸਾਨੂੰ ਤਾਂ ਕਦੇ ਜਵਾਬ ਦਿੱਤਾ ਨਹੀਂ।
ਅੱਛਾ।
ਅਸੀਂ ਤਾਂ ਦੋ ਤਿੰਨ ਕੰਮ ਕਰਾਏ, ਮੇਰੀ ਕੁੜੀ ਨੌਕਰੀ ਲੱਗ ਗਈ ਸਰਕਾਰ 'ਚ।
ਠੀਕ ਹੈ। ਬੀਬਾ ਬਾਦਲ ਦਾ ਨਹੀਂ ਮਾਹੌਲ ਇੱਥੇ ਜਾਂ ਬੀਜੇਪੀ ਦਾ ਹੋਵੇ?
ਨਹੀਂ, ਬੀਜੇਪੀ ਦਾ ਤਾਂ ਸਾਡੇ ਕੋਈ ਬੰਦਾ ਸਾਨੂੰ ਤਾਂ ਦਿਖਦਾ ਨਹੀਂ ਹਜੇ ਤੱਕ ਪਿੰਡ 'ਚ ਕੋਈ।
ਬਾਦਲ, ਬੀਬੀ ਬਾਦਲ ਦਾ?
ਬਾਦਲ ਦੇ ਤਾਂ ਹੈਗੇ ਦੋ ਚਾਰ ਬੰਦੇ, ਪਰ ਐਸੀ ਥੋੜੇ ਜਿਹੇ ਹੋ ਸਕਦੇ ਵੱਧ। ਹਾਂ, ਤੇ
ਜ਼ਿਆਦਾ ਵੋਟ ਕਿਹਨੂੰ ਪਊਗੀ ਪਿੰਡ ਚੋਂ?
ਸਾਡੇ ਤੇ ਜਥੇਦਾਰ ਨੂੰ ਪਊਗੀ।
ਬਠਿੰਡਾ ਸੀਟ ਕੱਢ ਲੈਣਗੇ ਜਾਂ ਫਿਰ ਬੀਬਾ ਬਾਦਲ ਕੱਢੂਗੀ? ਮੁਕਾਬਲਾ ਕਿਹਦੇ ਕਿਹਦੇ ਚ ਹੈ?
ਉਹ ਤਾਂ ਬੀਬਾ ਬਾਦਲ ਦਾ ਤਾਂ ਹੁਣ ਆਪਾਂ ਕੀ ਕਹਿ ਸਕਦੇ, ਤਿੰਨ ਤਿੰਨ ਥਾਈਂ ਵੰਡੇ ਗਏ।
ਅੱਛਾ, ਸੀਟ ਕੌਣ ਕੱਢੂ ਬਠਿੰਡਾ?
ਸੀਟ ਤਾਂ ਫਿਰ ਅਸੀਂ ਤਾਂ ਇਸੇ ਨੂੰ ਕਹਿੰਦੇ ਆ ਵੀ ਇਹੀ ਕੱਢੂਗਾ।
ਤੁਹਾਡੇ ਪਿੰਡ ਵਾਲਾ ਖੁੱਡੀਆਂ।
ਹਾਂ, ਮੁਕਾਬਲਾ ਕਾਂਗਰਸ ਦਾ ਤੇ ਇਹਨਾਂ ਦਾ ਰਹਿ ਗਿਆ।
ਕੀ ਨਾਮ ਆ ਬਾਬਾ ਜੀ?
ਗੁਰਾਂ ਦਿੱਤਾ ਸਿੰਘ ਜੀ।
ਕੀ ਲੱਗਦਾ, ਤੁਹਾਡਾ ਸਿਆਸੀ ਤਜਰਬਾ, ਬਹੁਤ ਲੰਮੀ ਉਮਰ ਹੋ ਚੁੱਕੀ ਹੈ, ਕੀ ਲੱਗਦਾ ਇਸ ਵਾਰ ਕੀ ਮਾਹੌਲ ਹੈ, ਕੌਣ ਐਮਪੀ ਬਣੂਗਾ?
ਮੌਕਾ ਦੱਸੂ, ਪਰ ਮੌਕੇ ਦੀ ਸਰਕਾਰ ਜਿਹਦੀ ਹੁੰਦੀ ਹੈ ਨਾ, ਅਸਲ ਮਾਹੌਲ ਜਨਤਾ ਦਾ ਉੱਥੇ ਪਾਸੇ ਹੀ ਵੱਧ ਪਹਿਲਾਂ ਤੋਂ ਲਾ ਕੇ। ਬਾਕੀ ਇੱਥੇ ਤਾਂ ਜੇ ਹੁਣ ਪਿੰਡਾਂ ਦਾ ਵੇਖੀਏ ਤਾਂ ਜਿਵੇਂ ਇੱਥੇ ਆ ਮੰਤਰੀ ਸਾਹਿਬ ਹੈਗੇ ਗੁਰਮੀਤ ਸਾਹਿਬ, ਵੀ ਇਹਨਾਂ ਦਾ ਮਾਹੌਲ ਇਸ ਏਰੀਏ 'ਚ ਪਹਿਲਾਂ ਤੋਂ ਲਾ ਕੇ ਜ਼ਿਆਦੇ ਹੈ ਕਿ ਉਹਨਾਂ ਦੇ ਬਜ਼ੁਰਗ ਇੱਥੋਂ ਦੇ ਐਮਪੀ ਰਹੇ ਹੈ ਪਹਿਲਾਂ, ਹਾਂ, ਜਥੇਦਾਰ ਰਹੇ ਹੈ, ਤੇ ਉਹਦਾ ਕਰਕੇ ਇਹਨਾਂ ਦਾ ਮਾਹੌਲ ਥੋੜ੍ਹਾ ਜਿਹਾ ਵੱਧ ਹੈ, ਲੋਕਾਂ ਨਾਲ ਮਿਲਵਰਤਨ ਵੀ ਜ਼ਿਆਦੇ ਹੈ।
ਕੰਮ ਕਰਵਾ ਰਹੇ ਨੇ ਪਿੰਡ 'ਚ?
ਵੀ ਕਰਵਾ ਰਹੇ ਆ, ਕੰਮ ਹੋਈ ਜਾਂਦੇ, ਕੰਮ ਆ ਕਰੀ ਜਾਂਦੇ ਅਸੀਂ, ਸਾਡੇ ਕੋਲ ਠੇਕੇ ਤੇ।
ਸੜਕਾਂ ਸੁੜਕਾਂ ਬਣ ਰਹੀਆਂ ਨੇ। ਹੋਰ ਕੋਈ ਮੰਗ ਕਰਦੇ ਹੋ ਕਿ ਜੇਕਰ ਕੱਲ ਨੂੰ ਜਥੇਦਾਰ ਸਾਹਿਬ ਐਮਪੀ ਬਣਦੇ ਆ, ਡਿਮਾਂਡ ਰੱਖ ਰਹੇ ਹੋ ਕੋਈ ਅੱਗੇ?
ਨਹੀਂ, ਡਿਮਾਂਡ ਹੁਣ ਬਣਨਗੇ ਤਾਂ ਫਿਰ ਰੱਖਾਂਗੇ ਹੀ। ਫਿਰ ਜਿਹੜੇ ਕੰਮ ਹੋ ਆਂਦੇ ਵੀ ਦੱਸੋ ਸਾਨੂੰ, ਜਿਹੜੇ ਹੋਣ ਵਾਲੇ ਆਪਾਂ ਸਭ ਕਰਾਵਾਂਗੇ। ਹੁਣ ਵੀ ਆਂਦੇ ਆ, ਉਹ ਤਾਂ ਆਂਦੇ ਦੱਸੋ ਕੋਈ ਕੰਮ।
ਬੀਬਾ ਬਾਦਲ ਦਾ ਨਹੀਂ ਮਾਹੌਲ ਹੈਗਾ ਪਿੰਡ 'ਚ?
ਉਹ ਇੱਧਰ ਹੁਣ ਮਿਲੇ ਨਹੀਂ, ਇੱਧਰ ਨਹੀਂ, ਇੱਧਰ ਬੰਦੇ ਹੈ ਪੁਰਾਣੇ ਜਿਹੜੇ ਕੁਛ ਘਰ ਹੈ ਨਾ ਉਹਦੇ ਪੱਕੇ।
ਤੁਹਾਡਾ ਤਜਰਬਾ ਕੀ ਕਹਿੰਦਾ ਹੈ, ਬਠਿੰਡਾ ਸੀਟ ਕੌਣ ਕੱਢੂ ਇਸ ਵਾਰ?
ਬਠਿੰਡੇ ਦਾ ਹੁਣ ਕਹਿ ਨਹੀਂ ਸਕਦੇ, ਪਰ ਜਿਵੇਂ ਪਹਿਲਾਂ ਤੋਂ ਪੁਰਾਣਾ ਗੜ੍ਹ ਇਹ ਵੇਖੀਏ ਤਾਂ ਬੀਬਾ ਦਾ ਜ਼ੋਰ ਵੀ ਇਹ ਘੱਟ ਨਹੀਂ ਕੋਈ ਉੱਥੇ।
ਮੁਕਾਬਲਾ ਕਿਹਦੇ ਕਿਹਦੇ ਚ ਮੰਨਦੇ ਹੋ?
ਮੁਕਾਬਲਾ ਤਾਂ ਮੇਰੇ ਹਿਸਾਬ ਨਾਲ ਇਹਨਾਂ ਦੋਵਾਂ ਇਹਨਾਂ ਦਾ ਹੋ ਸਕਦਾ ਹੈ। ਕਾਂਗਰਸ ਪਛਾਂ ਹਟੂਗੀ ਉੱਥੇ। ਹਾਂ, ਕਾਂਗਰਸ ਪਛਾਂ ਹਟੂਗੀ।
ਕੀ ਨਾਮ ਆ ਬਾਈ ਜੀ?
ਜਸਵਿੰਦਰ ਸਿੰਘ ਆ ਜੀ।
ਕੀ ਮਾਹੌਲ ਹੈ ਪਿੰਡ 'ਚ?
ਪਿੰਡ 'ਚ ਠੀਕ ਆ ਮਾਹੌਲ, ਬਹੁਤ ਵਧੀਆ ਜੀ।
ਕੀ ਲੱਗਦਾ ਹੈ ਕੌਣ ਜਿੱਤੂਗਾ ਇਸ ਵਾਰ?
ਇਹ ਜਿੱਤਣ ਵਾਲਾ ਤਾਂ ਦੇਖੋ ਜੀ, ਹੁਣ ਪਤਾ ਕੀ ਆ ਵੀ ਲੋਕਾਂ ਦੇ ਉੱਤੇ ਆ, ਠੀਕ ਆ ਨਾ, ਵੀ ਕਿਵੇਂ ਕੋਈ ਆਪਦਾ ਕਿਹਨੂੰ ਚੁਣਨਾ ਚਾਹੁੰਦਾਗਾ, ਕਿਹਨੂੰ ਨਹੀਂ ਚੁਣਨਾ ਚਾਹੁੰਦਾਗਾ। ਇਹ ਤਾਂ ਹੈ ਨਹੀਂਗਾ ਵੀ ਹੁਣ ਜੇ ਆਪਾਂ ਆਖ ਦਈਏ ਵੀ ਕਹੇ ਨਾਲ ਫਲਾਨਾ ਜਿੱਤ ਜੂਗਾ, ਢਿਮਕਾ ਜਿੱਤ ਜੂਗਾ, ਇਹ ਤਾਂ ਗੱਲ ਹੈ ਨਹੀਂਗੀ। ਠੀਕ ਆ, ਬਾਕੀ ਠੀਕ ਆ, ਸਾਡੇ ਕਹਿਣ ਦਾ ਤਾਂ ਮਤਲਬ ਇਹ ਹੈਗਾ ਵੀ ਸਾਡੇ ਪਿੰਡ ਦਾ
ਕੰਮ ਕਿਹਨੇ ਕੀਤੇ ਆ?
ਕੰਮ ਤਾਂ ਦੇਖੋ ਜੀ ਬਾਦਲ ਸਾਹਿਬ ਨੇ ਕੀਤੇ ਸੀਗੇ।
ਤੁਹਾਡੇ ਪਿੰਡ ਦੇ ਨੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦਾ ਕੀ ਮਾਹੌਲ ਆ?
ਉਹਨਾਂ ਦਾ ਮਾਹੌਲ ਬਹੁਤ ਵਧੀਆ ਹੈਗਾ ਜੀ, ਬਹੁਤ ਵਧੀਆ ਮਾਹੌਲ ਆ। ਬਾਕੀ ਕੀ ਆ, ਪਿੰਡ ਦਾ ਬੰਦਾ ਹੈਗਾ, ਮੋਹਤਬਾਰ ਬੰਦਾ ਹੈਗਾ, ਠੀਕ ਆ, ਜ਼ਿੰਮੇਵਾਰ ਬੰਦਾ ਹੈਗਾ। ਹੁਣ ਉਹਦਾ ਵੀ ਹੱਕ ਬਣਦਾ ਹੈਗਾ, ਉਹ ਵੀ ਆਪਦਾ ਅੱਗੇ ਕਰੂਗਾ ਸਾਰਾ ਕੁਝ।
ਕੰਮ ਕੁਮ ਕੁਛ ਕਰਵਾਇਆ ਉਹਨਾਂ ਨੇ?
ਕਰਵਾਏ ਆ ਜੀ, ਜਿਹੜੇ ਕਰਵਾਏ ਆ, ਠੀਕ ਹੈ ਨਾ, ਜੋ ਵੀ ਕਰਵਾਇਆ ਹੈਗਾ।
ਪਿੰਡ 'ਚੋਂ ਵੋਟ ਕਿਹਨੂੰ ਵਧੂਗੀ?
ਦੇਖੋ ਜੀ, ਪਿੰਡ 'ਚ ਵੋਟ ਤਾਂ ਐ ਨਾ, ਹੁਣ ਪਾਰਟੀਆਂ ਬਾਜ਼ੀਆਂ ਦੇ ਕੰਮ ਹੁੰਦੇ ਆ, ਠੀਕ ਆ। ਜਿਵੇਂ ਹੁਣ ਕਹਿੰਦੇ ਆਪਾਂ ਵੀ ਚਲੋ ਠੀਕ ਆ ਵੀ ਜਥੇਦਾਰ ਪਿੰਡ ਦਾ ਬੰਦਾ ਹੈਗਾ, ਅਗਲਾ ਪਿੰਡ ਦੇ ਨੂੰ ਤਾਂ ਪਾਉਂਦਾ ਹੀ ਹੈ ਵੋਟ।
ਠੀਕ ਹੈ।
ਠੀਕ ਹੈ ਨਾ, ਜਿਹੜੀਆਂ ਪਾਰਟੀਆਂ ਗੀਆਂ, ਪਾਰਟੀਆਂ ਆਪੋ ਆਪਦੀ ਥਾਂ ਤੇ ਹੈਗੀਆਂ। ਪਿੰਡ ਦੇ ਬੰਦੇ ਦੀ ਆਪਦੀ ਗੱਲ ਹੁੰਦੀ ਹੈ, ਪਿੰਡ ਦੇ ਬੰਦੇ ਦਾ ਨਾਂ ਲਏ ਤੋਂ ਅਗਲਾ ਕਹਿੰਦਾ ਗਾ ਵੀ ਹਾਂਜੀ ਕਿੱਥੋਂ ਦੇ ਆ? ਖੁੱਡੀਆਂ ਦੇ ਆ ਜੀ।
ਕਹੇ ਤੋਂ ਅਗਲਾ ਮੰਨਦਾ ਵੀ ਬਾਈ ਜੀ ਖੁੱਡੀਆਂ ਦਾ ਮੁੱਖ ਮੰਤਰੀ ਆ ਜਾਂ ਕੁਝ ਵੀ ਆ ਜਾਂ MLA ਆ ਜਾਂ ਕੋਈ ਵੀ ਲੀਡਰ ਹੈਗਾ ਕੋਈ ਵੀ ਆ, ਅਗਲਾ ਕਹਿੰਦਾ ਹੀ ਆ, ਕਿਉਂਕਿ ਮੁਲਾਜ਼ਮ ਹਰੇਕ ਬੰਦਾ ਇਹ ਸੋਚਦਾ ਗਾ ਵੀ ਜੀ ਨੇੜੇ ਦਾ ਮੁਲਾਜ਼ਮ, ਅਗਲਾ ਇਹ ਕਹਿੰਦਾ ਗਾ ਯਾਰ ਵੀ ਇੱਥੇ ਹੁਣ ਕਿਸੇ ਦਾ ਕੰਨ ਨਾਲ ਫੋਨ ਲਵਾਤਾ ਤਾਂ ਅਗਲਾ ਨੂੰ ਫਿਰ ਵੀ ਮੰਨਣਾ ਪੈਂਦਾ ਗਾ।
ਕੀ ਮਾਹੌਲ ਹੈ ਪਿੰਡ ਦੇ ਵਿੱਚ? ਪਿੰਡ 'ਚ ਇਸ ਵਾਰ ਕਿਹਨੂੰ ਵੋਟ ਵਧੂ?
ਸਾਡੇ ਪਿੰਡ 'ਚੋਂ ਗੁਰਮੀਤ ਸਿੰਘ ਨੂੰ, ਜਥੇਦਾਰ ਨੂੰ ਜੀ।
ਕਿਉਂ, ਕੰਮ ਕਰਵਾਏ ਉਹਨਾਂ ਨੇ?
ਹਾਂ, ਕੰਮ ਕਰਦੇ ਆ ਜੀ।
ਕੀ ਕੀ ਕੰਮ ਕਰਵਾਏ ਉਹਨਾਂ ਨੇ?
ਕੰਮ ਆ ਪਿੰਡ ਦੇ ਕਰਾਈ ਜਾਂਦੇ, ਛੱਪੜ ਛੁੱਪੜ ਵਾਲਾ ਕੰਮ ਕਰਾਈ ਜਾਂਦੇ ਆ ਤੇ ਹੋਰ ਜਿਹੜੇ ਮਤਲਬ ਵੀ ਹੁੰਦੇ ਆ ਉਹ ਕਰਾਈ ਜਾਂਦੇ ਕੰਮ।
ਬੀਬਾ ਬਾਦਲ ਨਹੀਂ ਜਿੱਤੇ?
ਨਹੀਂ, ਉਹਨਾਂ ਦਾ ਮੈਂ ਕੁਛ ਨਹੀਂ ਕਹਿ ਸਕਦਾ, ਸਾਡੇ ਪਿੰਡ ਦਾ ਜਥੇਦਾਰ ਆ, ਉਹਨਾਂ ਨੂੰ ਕਹਿ ਸਕਦਾ।
ਕੌਣ ਜਿੱਤੂਗਾ ਪਿੰਡ 'ਚ?
ਪਿੰਡ ਹੀ ਤਾਂ ਜਥੇਦਾਰ ਹੀ ਜਿੱਤੂਗਾ।
ਪਿੰਡ ਦੇ ਕਰਕੇ ਕਹਿ ਰਹੇ ਹੋ ਜਾਂ ਕੰਮ ਵੀ ਕਰਵਾਇਆ ਉਹਨਾਂ ਨੇ?
ਕੰਮ ਤਾਂ ਹੁਣ ਜੇ ਕੋਈ ਜਾਂਦਾ ਕੰਮ ਤਾਂ ਕਰਦਾ ਹੀ ਹੈ।
ਅੱਛਾ, ਬੀਬਾ ਬਾਦਲ ਦਾ ਕੀ ਮਾਹੌਲ ਹੈ?
ਹੈਂ?
ਬੀਬਾ ਬਾਦਲ ਦਾ ਕੀ ਮਾਹੌਲ ਹੈ ਪਿੰਡ 'ਚ?
ਵੇਖੋ ਹੁਣ ਲੋਕਾਂ ਦੇ ਦਿਲ ਦਾ ਕੀ ਪਤਾ ਲੱਗਦਾ ਜੀ।
ਟੱਕਰ ਕਿਹਦੀ ਕਿਹਦੀ ਹੈ ਪਿੰਡ 'ਚ?
ਟੱਕਰ ਖਰੇ 13 ਤਾਂ ਇਕੱਲਾ ਹੀ ਇਹੀ ਹੈ।
ਅੱਛਾ, ਬਠਿੰਡਾ ਸੀਟ ਕੱਢ ਲੂਗਾ?
ਉਹ ਪਰੇ ਤਾਂ ਆਪਾਂ ਨੂੰ ਪਤਾ ਨਹੀਂ, ਇੱਥੇ ਪਿੰਡ ਇੱਧਰੋਂ ਤਾਂ ਕੱਢੂਗਾ ਹੀ, ਕੱਢੂਗਾ ਹੀ।
ਕੀ ਲੱਗਦਾ ਇਸ ਵਾਰ ਪਿੰਡ 'ਚ ਮੁਕਾਬਲਾ ਕਿਹਦਾ ਕਿਹਦਾ ਹੈ?
ਮੁਕਾਬਲਾ ਜਥੇਦਾਰੀ ਰਹਿਣਗੇ ਜੀ, ਆਮ ਆਦਮੀ ਪਾਰਟੀ।
ਕਿਉਂ, ਕੰਮ ਕਰਵਾਏ?
ਕੰਮ ਕੀਤਾ ਜੀ ਉਹਨਾਂ ਨੇ।
ਕੀ ਕੀ ਕੰਮ ਕਰਵਾਏ ਉਹਨਾਂ ਨੇ?
ਕੰਮ ਉਹਨਾਂ ਨੇ ਜਿੰਨੇ ਵੀ ਡਿਵੈਲਪਮੈਂਟ ਚੰਗੀ ਕੀਤੀ ਹੈ ਜੀ ਉਹਨਾਂ ਨੇ, ਚੰਗਾ ਕੀਤਾ ਕੰਮ ਜੋ ਕੀਤਾ ਜੀ।
ਹਰਸਿਮਰਤ ਬਾਦਲ ਨਹੀਂ ਜਿੱਤਦੇ?
ਜੀ ਮੁਸ਼ਕਲ ਆ ਜੀ, ਉਹਨਾਂ ਦਾ ਇੰਨਾ ਬੈਕ ਫੁੱਟ ਤੇ ਹੈ ਜੀ ਸਾਡੇ ਪਿੰਡ ਦਾ ਜੀ।
ਨਹੀਂ ਨਹੀਂ, ਮੈਂ ਬੋਲਦਾ ਨਹੀਂ।
ਤੈਨੂੰ ਨਾ ਦੱਸ ਬਾਬਾ ਜੀ, ਮੁਕਾਬਲਾ ਕਿਹਦਾ ਤਾਂ ਬੰਦ ਹੈ, ਤਾਂ ਬੰਦ ਹੈ ਮੁਕਾਬਲਾ।
ਮੁਕਾਬਲਾ ਤਾਂ ਫਿਰ ਸਾਨੂੰ ਤਾਂ ਐਂ ਲੱਗਦਾ ਵੀ ਜਥੇਦਾਰ ਹੀ ਜਿੱਤੂਗਾ।
ਅੱਛਾ।
ਕਿਉਂ ਹੁਣ ਐਵੇਂ ਦੂਜੇ ਦਾ ਨਾਂ ਲਈਏ? ਹੈਂ?
ਜਿੱਤੂ ਕਾਹਦੇ ਲਈ? ਪਿੰਡ ਤੁਸੀਂ ਪਿੰਡ ਕਰਕੇ ਕਹਿ ਰਹੇ ਹੋ ਜਾਂ ਕੰਮ ਕਰਵਾਇਆ ਉਹਨਾਂ ਨੇ?
ਕੰਮ ਵੀ ਬਾਈ ਹੋਈ ਜਾਂਦੇ ਆ।
ਹਾਂ।
ਜਿਹੜੇ ਸਾਂਝੇ ਕੰਮ ਹੁੰਦੇ ਆ ਉਹ ਪਿੰਡ ਦੇ ਹੀ ਹੁੰਦੇ ਆ।
ਅੱਛਾ।
ਹੋਰ
ਬੀਬਾ ਬਾਦਲ ਨੂੰ ਨਹੀਂ ਵੋਟ ਪੈਂਦੀ ਪਿੰਡ ਚੋਂ?
ਨਹੀਂ ਪਊਗੀ, ਐ ਤਾਂ ਫੱਟੀ ਥੋੜਾ ਜਿਹਾ ਪੋਚੀ ਬਾਦਲ ਨੂੰ ਵੀ ਪਊਗੀ ਪਿੰਡ ਚੋਂ।
ਜ਼ਿਆਦਾ ਵੋਟ ਕਿਹਨੂੰ ਪਊਗੀ? ਵੱਧ ਵੋਟ ਖੁੱਡੀਆਂ ਨੂੰ।
ਜ਼ਿਆਦਾ ਅਸੀਂ ਉਹਨੂੰ
ਠੀਕ ਹੈ। ਕੀ ਮਾਹੌਲ ਹੈ ਪਿੰਡ ਖੁੱਡੀਆਂ ਦੇ ਵਿੱਚ?
ਮਾਹੌਲ ਆ ਜੀ, ਮਾਹੌਲ ਤਾਂ ਅਕਾਲੀ ਦਲ ਦੇ ਵੱਲ ਥੋੜਾ ਝੁਕਦਾ ਮੰਨ ਲੈ ਦਿਖਾਈ ਦਿੰਦਾ ਸਾਡਾ ਪਿੰਡ ਸਾਰਾ।
ਗੁਰਮੀਤ ਸਿੰਘ ਖੁੱਡੀਆਂ ਦਾ ਪਿੰਡ ਹੈ, ਬੀਬੀ ਬਾਦਲ ਦਾ ਤੁਸੀਂ ਮਾਹੌਲ ਕਹਿ ਰਹੇ ਹੋ, ਕਾਰਨ ਕੀ ਹੈ?
ਖੁੱਡੀਆਂ ਸਾਹਿਬ ਨਾਲ ਜੀ ਪਹਿਲਾਂ ਅਸੀਂ ਆਪ ਆ ਪਿੰਡ ਵਾਲੇ ਮੁੰਡੇ ਖੜੇ ਆ, ਚਾਚਾ ਜੀ ਸਾਰੇ, ਮੰਨ ਲਾ ਸਾਡੇ ਸਤਿਕਾਰਯੋਗ ਸਾਰੇ, ਜਿੰਨੇ ਸਾਰੇ ਪਿੰਡ ਦੇ ਵਿੱਚ ਘੁੰਮ ਕੇ ਪੁੱਛਿਓ ਵੀ ਪਹਿਲਾਂ ਝਾੜੂ ਵਾਲੇ ਪਾਰਟੀ ਜਿਹਨੂੰ ਬੋਲਦੇ ਸੀ, ਵੈਸੇ ਅਸੀਂ ਤਾਂ ਆਮ ਆਦਮੀ ਪਾਰਟੀ ਬੋਲਦੇ ਹਾਂ ਆਪਾਂ ਤਾਂ, ਵੀ ਲੋਕ ਸਾਨੂੰ ਕਹਿ ਕਹਿ ਕੇ ਨਾ ਝਿੱਡਾਂ ਕਰਦੇ ਹੁੰਦੇ ਸੀ ਵੀ ਤੁਸੀਂ ਪਿੰਡ ਦੇ ਵਿੱਚ ਪਹਿਲਾਂ ਇਹ ਗੱਲ ਪੁੱਛਣੀ ਵੀ ਭਾਈ ਜਿਹੜੇ ਆਮ ਆਦਮੀ ਪਾਰਟੀ ਵਾਲੇ ਖਵਾਉਂਦੇ ਆ ਵੀ ਅਸੀਂ ਆਮ ਆਦਮੀ ਪਾਰਟੀ ਦਾ ਅੱਜ ਮੁੱਢ ਹੈ, ਉਹਨਾਂ ਨੂੰ ਐਂ ਪੁੱਛਣਾ ਵੀ ਮੁੱਢ ਕਿਹਨੇ ਬੰਨਿਆ, ਮੁੱਢ ਬੰਨਣ ਵਾਲਾ ਅਸੀਂ ਬੈਠੇ ਹਾਂ, ਮੈਂ ਬੰਨਿਆ ਮੁੱਢ।
ਹੁਣ ਕਿਉਂ ਨਹੀਂ ਵੋਟ ਪਾਉਂਦੇ ਫਿਰ?
ਨਹੀਂ ਵੀਰੇ, ਆਪਾਂ ਨਹੀਂ ਵੋਟ ਪਾਉਂਦੇ ਗੇ।
ਕਾਰਨ ਕੀ ਆ? ਕੰਮ ਨਹੀਂ ਹੋਏ ਤੁਹਾਡੇ?
ਨਹੀਂ ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਕੀ ਕੰਮ ਨੇ ਤੁਹਾਡੇ ਅਧੂਰੇ ਰਹਿ ਗਏ?
ਕੰਮ ਵੀਰੇ ਅਧੂਰੇ ਨੂੰ ਅਧੂਰੇ ਤਾਂ ਤਾਂ ਰਹਿਣਾ ਜੇ ਕੋਈ ਹੋਇਆ ਹੋਵੇ ਤਾਂ। ਜੋ ਕੰਮ ਜ਼ੀਰੋ ਲੈਵਲ ਹੀ ਆ, ਪੁੱਛਦੇ ਨਹੀਂ ਗਰੀਬਾਂ ਬੰਦਿਆਂ ਨੂੰ।
ਸਾਨੂੰ ਕੰਮ ਦੱਸੋ ਨਾ ਖੁੱਲ ਕੇ ਵੀ ਆਹ ਕੰਮ ਗੁਰਮੀਤ ਸਿੰਘ ਖੁੱਡੀਆਂ ਨੇ ਨਹੀਂ ਕੀਤੇ।
ਆਹ ਦੇਖੋ ਜੀ, ਇਹ ਕਲੋਨੀਆਂ ਦਾ ਹਾਲ ਦੇਖ ਲਓ, ਕਿਉਂਕਿ ਅਸੀਂ ਕਲੋਨੀ ਦੇ ਵਿੱਚ ਰਹਿੰਦੇ ਆ। ਅਸੀਂ ਸਰਪੰਚ ਨੂੰ ਆਖਿਆ ਤੇ ਉਹ ਕਹਿੰਦਾ ਵੀ ਮੇਰੇ ਤੇ ਕੋਈ ਐਕਸ਼ਨ ਮੰਨ ਲਾ ਵੀ ਕਰ ਦੇਣਗੇ ਸਰਕਾਰ, ਕਰ ਦੋ ਵੀ ਇਹ ਪਿੰਡ ਤੋਂ ਬਾਹਰ ਆ। ਤੇ ਵੋਟਾਂ ਵੇਲੇ ਮੰਨ ਲਾ ਵੀ ਕਿਵੇਂ ਇਹ ਕਲੋਨੀ ਮੰਨ ਲਾ ਪਿੰਡ 'ਚ ਆ ਜਾਂਦੀ ਆ।
ਖੁੱਡੀਆਂ ਤੁਹਾਡੀ ਗੱਲ ਨਹੀਂ ਸੁਣਦੇ?
ਨਹੀਂ ਜੀ, ਖੁੱਡੀਆਂ ਸਾਹਿਬ ਚਲੋ ਆਪਾਂ ਪਰਸਨਲ ਤੌਰ ਤੇ ਉਹਨਾਂ ਨੂੰ ਨਹੀਂ ਗਿਆ ਤੇ ਪਰ ਉਹਨਾਂ ਨੂੰ ਆਪ ਵੀ ਚਾਹੀਦਾ ਨਾ ਵੀ ਪਿੰਡ ਆ ਉਹਨਾਂ ਦਾ, ਹਨਾ।
ਗਲੀਆਂ, ਨਾਲੀਆਂ, ਸੀਵਰੇਜ ਤੁਹਾਡਾ ਅਧੂਰਾ ਕੰਮ ਪਿਆ।
ਹਾਂਜੀ, ਸੀਵਰੇਜ ਪਤਾ ਕੀ ਚੱਕਰ ਹੈ, ਸੀਵਰੇਜ ਚਲੋ ਬਾਦਲ ਸਾਹਿਬ ਨੇ ਬਣਾਤਾ, ਚੰਗਾ ਕੀਤਾ ਹਨਾ, ਤੇ ਪਰ ਸੀਵਰ ਜਿਹੜਾ ਪਿਆ ਦੋ ਗਲੀਆਂ 'ਚ ਹੀ ਪਏ ਆ ਤੇ ਬਾਕੀ ਸਾਰੇ ਪਟ ਪਟ ਸੈੱਟ ਤੇ ਆ ਗਲੀਆਂ, ਫਿਰ ਉਦੋਂ ਜ਼ਿਆਦਾ ਨੁਕਸਾਨ ਕੀਤਾ ਸਾਡਾ ਤਾਂ।
ਮਾਹੌਲ ਕੀ ਹੈ ਇਸ ਸਮੇਂ ਪਿੰਡ ਖੁੱਡੀਆਂ ਦੇ ਵਿੱਚੋਂ ਵੋਟ ਕਿਹਨੂੰ ਵਧੂ?
ਖੁੱਡੀਆਂ ਦੇ ਵਿੱਚੋਂ ਜੀ ਵੋਟ ਹਰਸਿਮਰਤ ਕੌਰ ਬਾਦਲ ਸਾਹਿਬ ਵਧੂਗੀ ਜੀ।
ਸੀਟ ਕੌਣ ਕੱਢੂਗੀ?
ਸੀਟ ਤਾਂ ਜੀ ਘੱਟੋ ਘੱਟ 30,000 ਵੋਟ ਤੇ ਲੰਬੀ ਹਲਕਾ ਵਧਾ ਕੇ ਭੇਜੂਗਾ।
ਚਲੋ ਗੁਰਮੀਤ ਸਿੰਘ ਖੁੱਡੀਆਂ ਨੇ ਤੁਸੀਂ ਕਹਿੰਦੇ ਹੋ ਕੰਮ ਨਹੀਂ ਕਰਵਾਏ, ਬੀਬਾ ਬਾਦਲ ਨੂੰ ਕਿਉਂ ਕਹਿ ਰਹੇ ਹੋ ਵੀ ਬੀਬਾ ਬਾਦਲ ਨੂੰ ਤੁਸੀਂ ਕਿਉਂ ਵੋਟ ਪਾਉਣੀ? ਉਹਨਾਂ ਨੇ ਕੰਮ ਕਰਵਾਏ ਸੀਗੇ?
ਬਿਲਕੁਲ ਜੀ, ਬਿਲਕੁਲ ਕਰਵਾਏ। ਆ ਜਿਹੜੀ ਆ ਕਲੋਨੀਆਂ ਬਣੀਆਂ ਤੇ ਇਹ ਸਰ ਮੰਨ ਲਾ ਬਾਦਲ ਸਾਹਿਬ ਸੀਗੇ ਵੱਡੇ, ਉਹਨਾਂ ਨੇ ਮੰਨ ਲਓ ਇਹ ਕਲੋਨੀਆਂ ਬਣਵਾਈਆਂ ਸੀਗੀਆਂ। ਮੇਰੇ ਦਾਦਾ ਜੀ ਸਰਪੰਚ ਸੀ, ਉਹਨਾਂ ਨੇ ਕਟਵਾਈਆਂ ਸੀਗੀਆਂ। ਤੇ ਜਿਹੜਾ ਉਹ ਬੱਚੇ ਗਰੀਬਾਂ ਨੇ ਪੜ੍ਹਨ ਜਾਂਦੇ ਸੀ, ਉਹ ਦਾਣਾ ਮੰਡੀ ਤੋਂ ਮਤਲਬ ਕਿਲੋ 1.5 ਕਿਲੋਮੀਟਰ ਨੂੰ ਪੈ ਜਾਂਦੀ ਹੈ ਤੇ ਉਹ ਸਕੂਲ ਦੇ ਵਿੱਚ ਔਖਾ ਹੁੰਦਾ ਸੀ, ਤਾਂ ਜਦੋਂ ਕੱਸੀ ਕੁੱਸੀ ਟੁੱਟ ਜਾਂਦੀ ਤੇ ਪਾਣੀ ਗੋਡੇ ਗੋਡੇ ਭਰ ਜਾਂਦਾ ਸੀਗਾ, ਜ਼ਿਆਦਾ ਹੋ ਜਾਂਦਾ, ਕਿਉਂਕਿ ਇਸ ਤਾਂ ਪੜ੍ਹਿਆ ਉੱਥੇ ਬਾਈ। ਤੇ ਪਰ ਆ ਜਿਹੜਾ ਸਕੂਲ ਆ ਉੱਥੋਂ ਵਾਲਾ ਆ ਇੱਥੇ ਨਾਲ ਹੀ ਬਿਲਡਿੰਗ ਹੈਗੀ ਆ, ਉਹ ਵੀ ਦੇਖ ਲਿਓ। ਤੇ ਉਹ ਵੀ ਮੰਨ ਲਾ ਬਾਦਲ ਸਾਹਿਬ ਨੇ ਦਾਦਾ ਜੀ ਦੇ ਕਹਿਣ ਤੇ, ਸਰਪੰਚ ਸਾਹਿਬ ਦੇ ਕਹਿਣ ਤੇ ਇੱਥੇ ਆ ਗਈ ਸੀ ਬਿਲਡਿੰਗ।
ਕੀ ਮਾਹੌਲ ਆ ਪਿੰਡ ਦੇ ਵਿੱਚ ਇਸ ਸਮੇਂ?
ਮਾਹੌਲ ਤਾਂ ਵੇਖੀ ਜਾਂਦੇ ਜੀ ਤੁਸੀਂ ਹੁਣ।
ਕੀ ਲੱਗਦਾ ਪਿੰਡ ਦੇ ਵਿੱਚ ਕਿਹੜਾ ਭਾਰੂ ਰਹੂ, ਕੌਣ ਜਿੱਤੂ, ਕਿਹਦੀਆਂ ਵੋਟਾਂ ਵਧਣਗੀਆਂ?
ਪਿੰਡ 'ਚੋਂ ਅਸੀਂ ਤਾਂ ਜੀ ਹਰਸਿਮਰਤ ਨੂੰ ਪਾਵਾਂਗੇ।
ਕੀ ਕਾਰਨ ਹੈ?
ਕਾਰਨ ਅਸੀਂ ਤਾਂ ਦੇਣੀ ਉਹਨਾਂ ਦੀ ਜਿੱਥੇ ਬੈਠੇ ਆ ਜੀ। ਆਹ ਜਗ੍ਹਾ ਸਾਨੂੰ ਬਾਦਲ ਸਾਹਿਬ ਨੇ ਦਿੱਤੀ ਆ, ਠੀਕ ਹੈ ਜੀ। ਉਹ ਤੋਂ ਬਾਅਦ ਸਾਨੂੰ ਕੋਈ ਪੁੱਛਦਾ ਨਹੀਂ ਹੈ ਕਿ ਵੀ ਤੁਸੀਂ ਤਾਂ ਕਲੋਨੀਆਂ 'ਚ ਆ ਗਏ।
ਅਸੀਂ ਗੁਰਮੀਤ ਸਿੰਘ
ਨਾਲੀਆਂ ਦਾ ਹਾਲ ਵੇਖ ਲਓ, ਜਦੋਂ ਮੀਂਹ ਆ ਜਾਂਦਾ ਅਸੀਂ ਪਜਾਮੇ ਟੰਗ ਕੇ ਲੰਘਦੇ ਆ। ਤੇ ਸੀਵਰ ਦਾ ਹਾਲ ਵੇਖ ਲਓ ਸਾਡੇ ਦਾ।
ਕੋਈ ਵੀ ਸਹੂਲਤ ਹੈ ਵੀਰੇ।
ਗੁਰਮੀਤ ਸਿੰਘ ਖੁੱਡੀਆਂ ਦੇ ਹਮਾਇਤੀਆਂ ਕੋਲ ਗਏ ਸੀ ਅਸੀਂ, ਉਹ ਕਹਿੰਦੇ ਗੁਰਮੀਤ ਸਿੰਘ ਖੁੱਡੀਆਂ ਦੇ ਕੋਲ ਚਾਹੇ ਦੁਸ਼ਮਣ ਬੰਦਾ ਵਗ ਜੇ, ਉਹਨਾਂ ਦਾ ਕੰਮ ਕਰਨਗੇ। ਤੁਸੀਂ ਗਏ ਨਹੀਂ ਹੈਗੇ?
ਇੱਥੇ ਵਾਧੂ ਗਏ ਆ, ਸਾਰੀ ਪੰਚਾਇਤ ਆ, ਸਾਰੇ ਬਥੇਰੇ ਜਾਂਦੇ ਆ ਲੋਕ।
ਉਹਨਾਂ ਨੇ ਕੋਈ ਕੀ ਕਿਹਾ ਉਹਨਾਂ ਨੇ?
ਮੰਨ ਲਓ ਦੁਸ਼ਮਣ ਬੰਦਾ
ਕੀ ਕਿਹਾ ਉਹਨਾਂ ਨੇ?
ਤੇ ਮੈਂ ਤਾਂ ਗਿਆ ਨਹੀਂ ਜੀ, ਵੈਸੇ ਸਾਰੇ ਲੋਕ ਗਏ ਆ ਤੇ ਪਰ ਕੰਮ ਆ ਵਿਚਾਲੇ ਤੁਹਾਨੂੰ ਵੇਖ ਲਓ ਪਿਆ।
ਹਰਸਿਮਰਤ ਬਾਦਲ ਨੂੰ ਕਿਉਂ ਵੋਟ ਪਾਉਣੀ ਆ?
ਤੇ ਅਸੀਂ ਉਹਨਾਂ ਦੀ ਦੇਣ 'ਚ ਬੈਠੇ ਆ ਜੀ। ਆਹ ਕਲੋਨੀ ਸਾਨੂੰ ਉਹਨਾਂ ਨੇ ਦਿੱਤੇ ਘਰ ਬਣਾ ਕੇ।
ਆਪ ਵਾਲੇ ਵੀ ਇਲਜ਼ਾਮ ਲਗਾਉਂਦੇ ਆ ਵੀ ਜੇ ਲੋਕਾਂ ਲਈ ਉਹਨਾਂ ਨੇ ਕਲੋਨੀ ਦਿੱਤੀਆਂ, ਏਮਜ਼ ਹਸਪਤਾਲ ਦਿੱਤਾ, ਤਾਂ ਲੋਕਾਂ ਨੇ ਉਹਨਾਂ ਨੂੰ ਵੀ 25 ਸਾਲ ਰਾਜ ਦਿੱਤਾ ਨਾ। ਹਰਸਿਮਰਤ ਕੌਰ ਬਾਦਲ ਨੂੰ 3 ਵਾਰ ਐਮਪੀ ਬਣਾਇਆ ਲੋਕਾਂ ਨੇ, 5 ਵਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਇਆ, ਸੁਖਬੀਰ ਬਾਦਲ ਨੂੰ ਡਿਪਟੀ ਸੀਐਮ ਬਣਾਇਆ।
ਤੇ ਜੇ ਲੋਕਾਂ ਨੇ ਸੱਤਾ ਦਿੱਤੀ ਆ ਤੇ ਆ 8.5 ਕਿੱਲਿਆਂ 'ਚ ਪਿੰਡ ਵਸਾਇਆ ਪਿਆ, ਏਮਜ ਬਣਾਇਆ ਪਿਆ ਗਰੀਬਾਂ ਵਾਸਤੇ। ਬਠਿੰਡੇ 'ਚ ਵੇਖ ਲਓ ਤੁਸੀਂ ਕੀ ਨਹੀਂ ਹੋਇਆ।
ਆਪ ਵਾਲੇ ਕਹਿੰਦੇ ਆ ਬਿਜਲੀ ਫ੍ਰੀ ਕਰਤੀ ਅਸੀਂ, ਕੋਈ ਬਿੱਲ ਨਹੀਂ।
ਬਿਜਲੀ ਤੇ ਅਸੀਂ ਕੀ ਹੜੰਬੇ ਚਲਾਉਣੀ ਹੈ ਜੀ? ਸਾਨੂੰ ਤਾਂ ਪਹਿਲਾਂ ਵੀ 250 ਮਾਫ ਸੀ। ਸਾਨੂੰ ਤਾਂ, ਅਸੀਂ ਤਾਂ ਪਹਿਲਾਂ ਵੀ ਨਹੀਂ ਬਿੱਲ ਭਰਦੇ ਤੇ ਹੁਣ ਤਾਂ ਸਾਨੂੰ ਆਉਣਾ ਹੀ ਕੀ ਹੋਵੇ। ਹੁਣ ਇਹਨਾਂ ਨੇ ਕਰਤੀ ਕੋਈ 150।
ਤੁਹਾਨੂੰ ਕੀ ਲੱਗਦਾ ਸੀਟ ਕੌਣ ਕੱਢੂਗਾ?
ਸੀਟ ਹਰਸਿਮਰਤ ਬਾਦਲ ਕੱਢੂਗੀ।
ਕੀ ਮਾਹੌਲ ਆ ਤੁਹਾਡੇ ਪਿੰਡ ਦੇ ਵਿੱਚ, ਕੀ ਲੱਗਦਾ ਤੁਸੀਂ ਵੋਟ ਕਿਹਨੂੰ ਪਾਓਗੇ?
ਵੋਟਾਂ ਝਾੜੂ ਵਾਲਿਆਂ ਦਾ ਇੱਥੇ ਨਾਲ ਲੈਣੇ ਕਿ ਨਾ।
ਕਾਰਨ ਕੀ ਹੋ ਗਿਆ, ਕੀ ਰੋਸਾ ਹੋ ਗਿਆ?
ਵੇਖ ਲਓ ਹੁਣ ਤੁਸੀਂ ਮੋਟਰਸਾਈਕਲ ਤੇ ਚੜ੍ਹ ਕੇ ਗੇੜਾ ਦੇ ਦਿਓ, ਮੈਂ ਨਾਮ ਦੇਊਂਗਾ। ਮੈਂ ਨਾਮ ਦੇਊਂਗਾ ਤੁਹਾਨੂੰ, ਗੇੜਾ ਦੇ ਦਿਓ ਚੜ੍ਹ ਕੇ ਦੋਵੇਂ ਭਰਾ।
ਮੈਂ ਪਿੰਡ ਦੇ ਵਿੱਚ ਜਾ ਕੇ ਆਇਆ, ਖੁੱਡੀਆਂ ਦੇ ਹਮਾਇਤੀ ਕਹਿੰਦੇ ਪਿੰਡ ਚਮਕਾਤਾ, ਤੁਹਾਨੂੰ ਚਮਕਿਆ ਹੋਇਆ ਦੀਂਦਾ ਨਹੀਂ?
ਚਮਕਿਆ, ਹਾਂ ਚਮਕਿਆ। ਜਦੋਂ ਬੰਦਾ ਡਿੱਗਦਾ 20 ਇਕੱਠੇ ਹੋ ਜਾਂਦੇ, ਆਪੇ ਚਮਕ ਗਿਆ। ਬੁੜੀਆਂ ਜਦੋਂ ਡਿੱਗਦੀਆਂ ਤੌੜਾ ਲੈ ਕੇ ਜਾਂ ਬਾਲਟੀ ਲੈ ਕੇ, ਪਹਿਲੀ ਗੱਲ ਤਾਂ ਇੱਥੇ ਪਾਣੀ ਦਾ ਸਪਲਾਈ ਬੰਦ ਹੈ ਟੂਟੀਆਂ ਦੀ, ਸੀਵਰ ਇੱਥੇ ਬੰਦ ਹੈ। ਕਿਤੇ ਦਿਨੇ ਆਓ ਤੁਸੀਂ, ਮੀਂਹ ਪਿਆ ਹੋਵੇ ਮਾੜਾ ਮੋਟਾ, ਤੇ ਇੱਥੇ ਤੁਸੀਂ ਗਲੀ 'ਚ ਖੜ੍ਹ ਕੇ ਨਾ ਚਾਹ ਪੀ ਕੇ ਵਿਖਾ ਦਿਓ।
ਕਿਹਨੂੰ ਵੋਟ ਪਾਓਗੇ ਬਾਬਾ ਤੁਸੀਂ?
ਅੱਜ ਤਾਂ ਜੀ ਬਾਦਲ ਸਾਹਿਬ ਨੂੰ ਪਾਵਾਂਗੇ।
ਉਹਨਾਂ ਨੇ ਕੀ ਦੇਤਾ ਤੁਹਾਨੂੰ?
ਉਹਨਾਂ ਨੇ ਜੀ ਪਹਿਲਾਂ ਤਾਂ ਸਾਨੂੰ ਖਾਣਾ ਦਾਣਾ ਜਿਹੜਾ ਉਹਨਾਂ ਨੇ ਦੱਸਿਆ ਉਹ ਬਣਦਾ ਬਿਲਕੁਲ ਇਸ ਟਾਈਮ। ਸ਼ਗਨ ਸਕੀਮ ਵੀ ਬਹੁਤ ਜ਼ਿਆਦਾ, ਮਤਲਬ ਵੀ ਔਖਾ ਨਾ ਜੇ ਕਿਸੇ ਨੂੰ ਮਿਲਦੀ, ਬਹੁਤ ਔਖਾ ਨਾ ਮਿਲਦੀ ਹੈ।
ਆਪ ਸਰਕਾਰ ਵੀ ਕਹਿ ਰਹੀ ਘਰ ਘਰ ਰਾਸ਼ਨ ਦੇ ਰਹੇ ਹਾਂ ਅਸੀਂ।
ਕੌਣ ਜੀ?
ਮਾਨ ਸਰਕਾਰ, ਭਗਵੰਤ ਮਾਨ ਮੁੱਖ ਮੰਤਰੀ।
ਉਹ ਦਿੰਦੇ ਆ ਜੀ।
ਦਿੰਦੇ ਆ?
ਹਾਂ, ਵੀ ਉੱਥੋਂ ਪੈਨਸ਼ਨ ਦਿੰਦੇ ਵੀ ਨਹੀਂ ਦੇਣਾ, ਉਹ ਨਹੀਂ ਦਿੰਦੇ, ਘਰਾਂ 'ਚ ਨਹੀਂ ਦਿੰਦੇ, ਪੈਨਸ਼ਨ ਦਿੱਤਾ ਉਹਨਾਂ ਨੇ।
ਜੇ ਇਹੀ ਕੰਮ ਉਹਨਾਂ ਨੇ ਕਰਤੇ ਫਿਰ ਵੋਟ ਪਾਉਂਗੇ ਜਾਂ ਫਿਰ ਵੀ?
ਤੇ ਹੁਣ 20 ਦਿਨਾਂ 'ਚ ਤਾਂ ਪਤਾ ਇੱਥੇ ਯਾਰ 1000 ਰੁਪਇਆ ਬੰਦੇ ਬੁੜੀ ਮਗਰ ਵੰਡੀ ਆਉਣ, ਪਰ ਵੋਟ ਨਹੀਂ ਉਹਨਾਂ ਨੂੰ ਪੈਂਦੀ।
ਠੀਕ ਹੈ।
ਹਾਂ, ਸਹੀ ਗੱਲ ਹੈ।
ਤੁਹਾਡੇ ਪਿੰਡ 'ਚ ਵੋਟ ਕਿਹਨੂੰ ਵੱਧ ਪਊਗੀ?
ਬਾਦਲ ਸਾਹਿਬ ਨੂੰ ਪਊਗੀ।
ਕੀ ਮਾਹੌਲ ਆ ਤੁਹਾਡੇ ਪਿੰਡ ਦੇ ਵਿੱਚ?
ਤਾਂ ਦਿਸੀ ਜਾਂਦਾ ਬਾਈ, ਆ ਖੂਹੀਆਂ ਵੇਖ ਲੋ, ਖਾਲੀਆਂ।
ਸਰਕਾਰਾਂ ਨੇ ਕੰਮ ਕਰਵਾਇਆ ਬੀਬਾ ਬਾਦਲ ਨੇ? ਬੀਬਾ ਬਾਦਲ ਤੇ ਖੁੱਡੀਆਂ ਨੇ ਕੰਮ ਕਰਵਾਇਆ ਤੁਹਾਡੇ?
ਕਿਸੇ ਨੇ ਨਹੀਂ ਕਰਾਇਆ ਬਾਈ ਸਾਡਾ।
ਦੋਨਾਂ ਚੋਂ ਕਿਸੇ ਨੇ ਨਹੀਂ ਕਰਵਾਇਆ?
ਬਾਈ ਕਿਸੇ ਨੇ ਨਹੀਂ ਕਰਾਇਆ ਸਾਡਾ। ਕਹਿ ਕੇ ਆਂਦੇ ਸਾਨੂੰ 1.5 ਲੱਖ ਦਾ ਚੈੱਕ ਦਵਾ ਦਾਂਗੇ, ਦਵਾ ਦਾਂਗੇ, ਵੋਟਾਂ ਪਾ ਦਿਓ, ਵੋਟਾਂ ਪਾ ਦਿਓ, ਤੁਹਾਨੂੰ ਕਰੌਲੀ ਦੇ ਦਾਂਗੇ ਫਲਾਣਾ। ਨਾ ਤਾਂ ਸਾਨੂੰ ਜਥੇਦਾਰ ਨੇ ਦਿੱਤਾ ਤੇ ਨਾ ਦਿੱਤਾ ਬਈ ਬਾਦਲ ਪਾਰਟੀ ਦੇ ਨੇ। ਕਿਸੇ ਨੇ ਵੋਟਾਂ ਸਾਤੋਂ ਮਿੱਠੇ ਹੋ ਕੇ ਪਵਾ ਲੈਂਦੇ ਆ ਤੇ ਮੁੜ ਕੇ ਸਾਨੂੰ ਨਹੀਂ ਕੋਈ ਦਿੰਦਾ ਗਾ।
ਕੀ ਲੱਗਦਾ ਇਸ ਵਾਰ ਕਿਹਨੂੰ ਵੋਟ ਪਾਉਂਗੇ?
ਐਤਕੀ ਤਾਂ ਬਾਈ ਮੇਰਾ ਤਰ੍ਹਾਂ ਤਾਂ ਕਿਸੇ ਨੂੰ ਨਾ ਪਾਵਾਂ, ਠੀਕ ਹੈ ਨਾ? ਜੇ ਤਾਂ ਕੋਈ ਸਾਡਾ ਕੰਮ ਕਰੂਗਾ।
ਤੁਹਾਡੇ ਕੰਮ ਕੀ ਨੇ ਮਾਤਾ, ਤੁਹਾਡੇ ਕੰਮ ਕੀ ਨੇ?
ਕੰਮ ਮੰਗ ਬਾਈ ਭਰਾਵਾ ਦਿਸੀ ਜਾਂਦੀਆਂ ਖਾਲੀਆਂ ਤੇ ਸਾਡੇ ਘਰ ਬਾਹਰ ਤੇ ਕਿਹੜੇ ਚੈੱਕ ਆਂਦੇ ਸੀ ਤੁਹਾਨੂੰ ਦੇਵਾਂਗੇ ਤੇ ਕੋਈ ਮਿਲੇ ਨਹੀਂ ਸਾਨੂੰ ਤਾਂ ਭਰਾਵਾ ਕੋਈ।
ਕੀ ਮੰਗ ਕਰਦੇ ਵੀ ਆਹ ਕੰਮ?
ਸਾਡਾ ਤਾਂ ਕੰਮ ਧੰਦਾ ਕੋਈ ਨਹੀਂ ਹੋਇਆਗਾ।
ਕੋਈ ਨਹੀਂ ਕੰਮ ਹੁੰਦਾ ਵੀਰੇ।
ਹਾਂ, ਨਾ ਤਾਂ ਬਾਦਲ ਪਾਰਟੀ ਨੇ ਕਰਿਆ ਤੇ ਨਾ ਸਾਡਾ ਤਾਂ ਕਰਿਆ ਕਾਂਗਰਸ ਵਾਲੇ ਨੇ।
ਤੁਹਾਡੇ ਪਿੰਡ ਦੇ ਹੋਰ ਵੀ ਗੱਲ ਕਰ ਰਹੇ ਸੀ, ਉਹ ਕਹਿ ਰਹੇ ਸੀਗੇ ਵੀ ਇਹ ਕਲੋਨੀਆਂ ਬਣਾਤੀਆਂ।
ਕਲੋਨੀਆਂ ਬਣਾਤੀਆਂ ਬਾਈ, ਤੇ ਕਿਹਨਾਂ ਨੇ ਬਣਾਈਆਂ ਹੈਗੀਆਂ ਬਾਈ? ਉਹਨਾਂ ਨੂੰ ਚੱਕ ਦੂਰੀ ਦੂਰੀ ਬਾਹਰ ਦੇਈ ਜਾਂਦੇ ਆ।
ਅੱਛਾ, ਤੁਹਾਨੂੰ ਨਹੀਂ?
ਸਾਨੂੰ ਨਹੀਂ ਮਿਲੀਆਂ, ਸਾਨੂੰ ਤਾਂ 30 ਸਾਲ ਹੋ ਗਏ ਆ ਸਾਨੂੰ। ਅਸੀਂ ਇਹ ਕੰਮ ਨਾ ਤਾਂ ਬਾਦਲ ਪਾਰਟੀ ਨੇ ਦਿੱਤੀਆਂ ਤੇ ਨਾ ਸਾਨੂੰ ਕਾਂਗਰਸ ਵਾਲਿਆਂ ਨੇ ਦਿੱਤੀਆਂ, ਨਾ ਕੋਈ ਝਾੜੂ ਵਾਲਿਆਂ ਨੇ ਦਿੱਤੀਆਂ।
ਕਲੋਨੀਆਂ ਕਿੰਨੇ ਕ ਪਰਿਵਾਰਾਂ ਨੂੰ ਮਿਲੀਆਂ ਸੀ?
ਸਭ ਕਰਾਉਣੀਆਂ ਤਾਂ ਭਰਾਵਾ ਪਤਾ 200 ਆ ਕਿ ਕਿੰਨੀਆਂ ਹੈਗੀਆਂ ਵੀ ਸਾਨੂੰ ਨਹੀਂ ਕੋਈ ਮਿਲਿਆ।
ਕਿੰਨੇ ਪਰਿਵਾਰ ਰਹਿ ਗਏ ਸੀਗੇ ਬਿਨਾਂ ਕਲੋਨੀ?
ਸਾਡੇ ਤਾਂ ਭਰਾਵਾ ਮੇਰੇ ਤਾਂ ਦੋ ਬੱਚੇ ਹੈਗੇ, ਸਾਨੂੰ ਤਾਂ ਕਿਸੇ ਨੇ ਨਹੀਂ ਤਾਂ ਮੁੱਲ ਲਈਆਂ।
ਅੱਜ ਤਾਂ ਮੁੱਲ ਲਈਆਂ।
ਹਾਂ।
ਹਾਂ, ਮੁੱਲ ਲਈਆਂ।
ਤੁਹਾਨੂੰ ਨਹੀਂ ਮਿਲੀ ਮਾਤਾ ਕਲੋਨੀ ਬਾਦਲਪੁਰ?
ਆਵੇ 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 ਕਿ ਮੁੱਲ ਲਈ ਆ। ਹਾਂਜੀ, ਸਾਨੂੰ ਵੀ ਬਾਦਲ ਨੇ ਛਾੜ ਛਾੜ ਕੇ ਕੱਢਿਆ, ਬਾਦਲ ਦੇ ਬੰਦਿਆਂ ਨੇ ਕੱਢਿਆ, ਸਰਪੰਚ ਨੇ ਕੱਢਿਆ, ਸਰਪੰਚ ਆ ਨੰਬਰ ਇਹਨਾਂ ਨੇ ਸਾਰਿਆਂ ਨੇ ਜੀ ਛਾੜ ਛਾੜ ਬੰਦੇ ਕੱਢੇ ਇਹਨਾਂ ਨੇ ਵਿੱਚੋਂ ਵੇਖ ਵੇਖ ਕੇ ਬੰਦੇ।
ਤੁਹਾਡੇ MLA ਮੰਤਰੀ ਹੈ ਤੁਹਾਡੇ ਪਿੰਡ ਦਾ ਗੁਰਮੀਤ ਸਿੰਘ ਖੁੱਡੀਆਂ, ਉਹ ਨਹੀਂ ਕੰਮ ਕਰ ਰਹੇ?
ਉਹ ਨਹੀਂ ਜੀ ਕਰਦਾ, ਸਾਡਾ ਵੀ ਕੁਛ ਨਹੀਂ ਕਰਦਾ।
ਹਾਂ ਬਾਈ ਜੀ।
ਮੇਰਾ ਨਾਮ ਸੁਖਜਿੰਦਰ ਸਿੰਘ ਖੁੱਡੀਆਂ ਜੀ, ਮੈਂ ਯੂਥ ਅਕਾਲੀ ਦਲ ਦਾ ਇੱਥੋਂ ਸਰਕਲ ਪ੍ਰਧਾਨ ਹਾਂ।
ਕੀ ਮਾਹੌਲ ਹੈ ਤੁਹਾਡੇ ਪਿੰਡ ਦੇ ਵਿੱਚ?
ਮਾਹੌਲ ਸਾਡੇ ਬਹੁਤ ਵਧੀਆ ਬੀਬਾ ਜੀ, ਬਹੁਤ ਲੀਡ ਨਾਲ ਜਿੱਤ ਰਹੇ ਆ, ਕਿਉਂਕਿ 2 ਸਾਲ ਹੋ ਗਏ ਆਮ ਆਦਮੀ ਦੀ ਸਰਕਾਰ ਬਣੀ ਨੂੰ। ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੇ ਅੱਜ ਤੱਕ ਕਿਸੇ ਦਾ ਡੱਕਾ ਨਹੀਂ ਤੋੜ ਕੇ ਵਿਖਾਇਆ। ਜੇ ਕਹਿੰਦੇ ਅਸੀਂ ਦਰਵੇਸ਼ ਸਿਆਸਤਦਾਨ ਆ, ਇਕੱਲੀ ਦਰਵੇਸ਼ ਸਿਆਸਤਦਾਨ ਦਾ ਕੰਮ ਨਹੀਂ ਚੱਲਣੇ। ਇਹਨਾਂ ਲੋਕਾਂ ਨੇ ਇਸ ਵਾਰ ਖੁੱਡੀਆਂ ਸਾਹਿਬ ਨੂੰ ਘਰੇ ਬਿਠਾ ਦੇਣਾ ਵੀ ਐਮਪੀ ਇਲੈਕਸ਼ਨ ਤੋਂ ਅੱਜ ਤੋਂ ਬਾਅਦ ਖੜੇ ਨਹੀਂ ਹੁੰਦੇ ਇਹ, ਐਸੀ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣੀਆਂ। ਕਹਿੰਦੇ ਆ ਵੀ ਕੱਲ੍ਹ ਪਰਸੋਂ ਮੈਂ ਬਿਆਨ ਵੀ ਸੁਣਿਆ ਸੀ ਇਹਨਾਂ ਦਾ, ਕਹਿੰਦੇ 25 ਸਾਲ ਰਾਜ ਕੀਤਾ, ਬਾਦਲਾਂ ਨੂੰ ਚਮਕਾਇਆ ਵੀ ਬਠਿੰਡੇ ਨੇ ਆ। ਤੁਹਾਨੂੰ ਵੀ 2 ਸਾਲ ਹੋ ਗਏ, ਇਹਨਾਂ ਲੋਕਾਂ ਨੇ ਤੁਹਾਨੂੰ ਦਿੱਤੀ ਸੀ ਸੱਤਾ, ਤੁਸੀਂ ਕਿੰਨਾ ਕੁ ਚਮਕ ਗਏ ਲੋਕਾਂ ਦੇ? ਜਦੋਂ ਜਾਂਦੇ ਹੋ ਪਿੰਡ ਪਿੰਡ ਲੋਕ ਡਲਾ ਤੋਂ ਡਲਾ ਹੋਤਾ ਹੈ, ਇਹੋ ਜਿਹੇ ਤੁਹਾਨੂੰ ਕਹਾਵਤਾਂ ਸੁਣਾਉਂਦੇ ਅੱਜ ਕੱਲ੍ਹ ਕਿ ਨਾ ਤਾਂ ਅੱਜ ਤੱਕ ਬਾਦਲ ਪਰਿਵਾਰ ਦਾ ਇੱਥੋਂ ਵਿਰੋਧ ਹੋਇਆ। ਤੁਸੀਂ ਦੱਸ ਦਿਓ, ਅੱਜ ਤੱਕ ਜਿੰਨਾ ਵੀ ਮੀਡੀਆ 'ਚ ਸਿਸਟਮ ਵੇਖੀ ਜਾਂਦੇ ਆ, ਕਿਤੇ ਬੀਬਾ ਜੀ ਦਾ ਕੋਈ ਵਿਰੋਧ ਨਹੀਂ। ਜਿਹੜੇ ਪਿੰਡ ਜਾਂਦੇ ਆ ਲੋਕ ਕਹਿੰਦੇ ਅਸੀਂ ਪਾਥੀਆਂ ਨਾਲ ਸਵਾਗਤ ਕਰਨਾ ਗੁਰਮੀਤ ਖੁੱਡੀਆਂ ਦਾ। ਹੁਣ ਗੁਰਮੀਤ ਖੁੱਡੀਆਂ ਆਪੇ ਸਮਝ ਲਏ ਵੀ ਬਾਦਲਾਂ ਨੂੰ ਲੋਕਾਂ ਨੇ ਚਮਕਾਇਆ ਜਾਂ ਲੋਕਾਂ ਨੇ ਬਾਦਲਾਂ ਨੂੰ ਚਮਕਾਇਆ। ਇਹ ਤਾਂ ਇੱਕੋ ਗੱਲ ਹੈ ਵੀ ਹੁਣ ਡਰਦਾ ਹਰਦਾ ਹਰਦਾ ਗੱਲਾਂ ਇੱਕ ਹੀ ਕਰਦਾ, ਮੈਂ ਦਰਵੇਸ਼ ਹਾਂ, ਮੈਂ ਦਰਵੇਸ਼ ਹਾਂ। ਦਰਵੇਸ਼ੀ ਤੇਰੀ ਕਿੰਨਾ ਕੁ ਚਿਰ ਵੇਖੀ ਜਾਣਗੇ ਲੋਕ ਭਾਈ? ਇਹਨਾਂ ਨੇ ਕੁਛ ਨਹੀਂ ਕਰਨਾ। ਹੁਣ 2 ਸਾਲ 'ਚ ਲੋਕਾਂ ਨੂੰ ਲਾਰੇ ਲਾਉਂਦੇ ਆ। ਮੇਰੇ ਪਿੰਡ ਇੱਕ ਦੋ ਮਸਲੇ ਜੇ ਹੋਏ, ਕਹਿੰਦੇ ਆਹ ਕਰ ਦਾਂਗੇ, ਉਹ ਕਰ ਦਾਂਗੇ। ਉਹਨਾਂ ਨੇ ਆਹ ਮੁੰਡਾ ਸਾਡਾ ਸੀਗਾ, ਇਹ ਸਰਕਲ ਇੰਚਾਰਜ ਸੀਗਾ ਇਹਨਾਂ ਦਾ 2014 ਤੋਂ, ਇਹਨੇ ਪਿੰਡ 'ਚ ਦਰੀ ਵਿਛਾਈ ਆਮ ਆਦਮੀ ਪਾਰਟੀ ਦੀ। ਜਦੋਂ ਇਹਨੇ ਕਿਹਾ ਵੀ ਮੇਰੇ ਕੋਈ ਭਾਈ ਜਿਹੜੇ ਲੋਕਾਂ ਨੂੰ ਮੈਂ ਨਾਲ ਲੈ ਕੇ ਤੁਰਿਆ ਸੀ ਉਹਨਾਂ ਦੇ ਕੰਮ ਧੰਦੇ, ਕੋਈ ਕਿਸੇ ਦਾ ਕੰਮ ਨਹੀਂ। ਇਹਨੂੰ ਕਹਿੰਦੇ ਤੇਰਾ ਨਿੱਜੀ ਕੰਮ ਆ ਤਾਂ ਆ ਜਾ, ਲੋਕਾਂ ਦੇ ਕੰਮਾਂ ਕੁੰਮਾਂ ਨੂੰ ਨਾ ਸਾਡੇ ਕੋਲੇ ਆਇਆ ਕਰ। ਇਹਨੇ ਅੱਕ ਕੇ ਅਕਸਰ ਅਕਾਲੀ ਦਲ ਜੁਆਇਨ ਕੀਤਾ। ਕਿਉਂ ਕੀਤਾ? ਸਾਡੀਆਂ ਚੰਗੀਆਂ ਨੀਤੀਆਂ ਵੇਖ ਕੇ। ਬੀਬੀਆਂ ਦਾ 1000 ਰੁਪਈਆ ਕਿੱਥੇ ਆ? ਗੁਰਮੀਤ ਖੁੱਡੀਆਂ ਨੂੰ ਪੁੱਛਣਾ ਚਾਹੁੰਦੇ ਆ। ਚਿੱਟੇ ਦੀ ਗੱਲਾਂ ਕਰਦੇ ਸੀ, ਸਭ ਤੋਂ ਵੱਧ ਜੇ ਅੱਜ ਚਿੱਟੇ ਦੀ ਖੇਪ ਚੜ੍ਹਦਾ ਸੀ ਸਾਡਾ ਪਿੰਡ ਹੈ ਲੰਬੀ ਬਲਾਕ ਚੋਂ 14 ਮੌਤਾਂ ਸਾਡੇ ਪਿੰਡ 'ਚ ਪਿਛਲੇ 2 ਸਾਲਾਂ 'ਚ ਹੋਈਆਂ ਪਈਆਂ ਚਿੱਟੇ ਨਾਲ। ਜੇ ਨਹੀਂ ਤਾਂ ਸਾਰੇ ਪਿੰਡ ਨੂੰ ਪੁੱਛ ਲਿਓ ਕਿਸੇ ਨੂੰ ਜਾ ਕੇ ਘਰ ਘਰ ਵੀ ਚਿੱਟੇ ਨਾਲ ਸਾਡੇ ਕਿੰਨੀਆਂ ਮੌਤਾਂ ਹੋਈਆਂ।
ਮੁੰਡੇ।
ਹਰਸਿਮਰਤ ਬਾਦਲ ਨੂੰ ਲੋਕ ਕਿਉਂ ਵੋਟ ਪਾਉਣ?
ਬੀਬਾ ਜੀ ਨੇ ਏਮਜ਼ ਬਣਾਇਆ, ਫਿਰ ਸਾਡੇ ਰਿਫਾਈਨਰੀ ਆਈ, ਫਿਰ ਸਾਡੇ ਯੂਨੀਵਰਸਿਟੀ ਆਈ। ਅੱਜ ਤੁਸੀਂ ਜਾ ਕੇ ਵੇਖ ਲਓ ਬਠਿੰਡਾ, ਸਾਨੂੰ ਸਭ ਤੋਂ ਪਿਛੜਿਆ ਇਲਾਕਾ ਬਠਿੰਡੇ ਨੂੰ ਗਿਣਿਆ ਜਾਂਦਾ ਸੀ, ਸਾਡੇ ਜਿਹੜੀ ਮਾਲਵਾ ਬੈਲਟ ਸੀ। ਅੱਜ ਜਾ ਕੇ ਜੇ ਅਸੀਂ ਕਿਤੇ ਪੰਜਾਬ 'ਚ ਨਾਂ ਲੈਂਦੇ ਹਾਂ ਤਾਂ ਮਿੰਨੀ ਚੰਡੀਗੜ੍ਹ ਕਿਹਨਾਂ ਨੇ ਬਣਾਇਆ? ਉਹ ਬਾਦਲਾਂ ਨੇ ਬਣਾਇਆ, ਨਾ ਕਿ ਗੁਰਮੀਤ ਖੁੱਡੀਆਂ ਨੇ। ਇਹਨਾਂ ਨੇ ਤਾਂ ਲੰਬੀ ਨੂੰ ਇੰਨਾ ਕੁ ਪਛਾੜਤਾ। ਹੁਣ ਲੰਬੀ ਦਾ ਜੇ ਪਹਿਲਾਂ ਅਸੀਂ ਨਾਂ ਲੈਂਦੇ ਸੀ ਨਾ ਅਫਸਰਾਂ ਕੋਲੇ ਜਾ ਕੇ ਵੀ ਅਸੀਂ ਲੰਬੀ ਤੋਂ ਆਏ ਹਾਂ, ਤੇ ਸਾਡਾ ਇੰਨਾ ਕੁ ਮਾਣ ਸਤਿਕਾਰ ਕਰਦੇ ਸੀ ਅਫਸਰ, ਕੰਮ ਸਾਡਾ ਪਹਿਲੇ ਬੋਲ ਤੇ ਹੁੰਦਾ ਸੀ। ਜੇ ਕਿਤੇ ਹੁਣ ਜਾ ਕੇ ਨਾਂ ਲਾ ਦਿੰਦੇ ਆ ਵੀ ਅਸੀਂ ਯਾਰ ਲੰਬੀ ਤੋਂ ਆਏ ਹਾਂ, ਗੁਰਮੀਤ ਖੁੱਡੀਆਂ ਵਾਲੇ ਪਿੰਡ ਤੋਂ ਆਏ ਹਾਂ, ਅਫਸਰ ਸਾਨੂੰ ਪਾਣੀ ਦਾ ਪੁੱਛਣਾ ਕੀ ਆ, ਕਹਿ ਦਿੰਦੇ ਕੋਈ ਨਹੀਂ ਬਹਿ ਜਾ ਯਾਰ, ਜੇ ਕੰਮ ਹੋ ਗਿਆ ਕਰ ਦਾਂਗੇ, ਨਹੀਂ ਹੁੰਦਾ ਤਾਂ। ਇਹਨਾਂ ਨੇ ਕੁਛ ਨਹੀਂ ਦੇਣਾ। ਲੋਕਾਂ ਨੂੰ ਬੇਨਤੀ ਆ ਵੱਧ ਤੋਂ ਵੱਧ ਇਸ ਵਾਰ ਬਾਦਲ ਪਰਿਵਾਰ ਦੀ ਮਦਦ ਕਰਕੇ ਆਪਾਂ ਫੇਰ ਚੌਥੀ ਵਾਰ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਐਮਪੀ ਇਲੈਕਸ਼ਨ ਜਿਤਾਈਏ। ਜਿੰਨਾ ਵੀ ਹੋ ਸਕਦਾ ਆਪਾਂ ਵੱਧ ਤੋਂ ਵੱਧ ਮਦਦ ਕਰਨੀ ਹੈ ਲੋਕਾਂ ਨੂੰ, ਵੱਧ ਜੋੜ ਕੇ ਬੇਨਤੀ ਹੈ, ਕਿਉਂਕਿ ਕੰਮਾਂ ਦੀ ਕੰਪੈਰੀਜ਼ਨ ਕਰ ਲਓ ਤੁਸੀਂ।
ਮਾਨ ਸਰਕਾਰ ਕਹਿੰਦੀ ਹੈ ਅਸੀਂ ਬਿਜਲੀ ਫ੍ਰੀ ਦੇਤੀ ਕਿਸਾਨਾਂ ਨੂੰ, ਖੇਤਾਂ ਵਾਲੀ ਬਿਜਲੀ ਵੀ 24 ਘੰਟੇ ਚੱਲ ਰਹੀ ਹੈ, ਮੁਹੱਲਾ ਕਲੀਨਿਕ ਬਣ ਰਹੇ ਨੇ, ਫਿਰ ਹੋਰ ਕੀ ਕੰਮ ਤੁਹਾਨੂੰ ਕੀ ਲੱਗਦਾ ਵੀ ਹੋਰ ਕੰਮ ਕਿਹੜੇ ਹੁਣ? 43,000 ਜੌਬ ਲੋਕ ਨੌਕਰੀਆਂ ਜਿਹੜੀਆਂ ਨੌਜਵਾਨਾਂ ਨੂੰ ਦੇਤੀਆਂ।
ਨੌਕਰੀਆਂ ਦੀ ਗੱਲ ਕਰਦੇ ਹਾਂ ਜੀ, ਸਾਡੇ ਲੰਬੀ ਹਲਕੇ 'ਚ ਇੱਕੋ ਇੱਕ ਨੌਕਰੀ ਮਿਲੀ ਆ, ਉਹ ਗੁਰਮੀਤ ਸਿੰਘ ਖੁੱਡੀਆਂ ਦੇ ਪੋਤੇ ਨੂੰ ਮਿਲੀ ਆ। ਤੁਸੀਂ ਇੰਟਰਵਿਊ ਜਾ ਕੇ ਕਿਸੇ ਪਿੰਡ ਜਾ ਕੇ ਕਰ ਲਿਓ। ਆ ਮੇਰੇ ਪਿੰਡ ਦੇ ਲੋਕ ਖੜੇ, ਇਹਨਾਂ ਨੂੰ ਪੁੱਛ ਲਓ ਜੇ ਕਿਸੇ ਨੂੰ ਨੌਕਰੀ ਮਿਲੀ ਆ। ਮਿਲੀ ਜ਼ਰੂਰ ਆ, ਉਹ ਗੁਰਮੀਤ ਖੁੱਡੀਆਂ ਦੇ ਪੋਤੇ ਨੇ ਆਪਦੀ ਚਲੋ ਕੋਟੇ 'ਚੋਂ ਦਵਾਤੀ ਜੀ। ਸਾਨੂੰ ਪਤਾ ਹੀ ਹੈ ਇਹਨਾਂ ਗੱਲਾਂ ਦਾ, ਅਸੀਂ ਬਾਹਲੀਆਂ ਗੱਲਾਂ ਨਹੀਂ ਕਰਦੇ। ਜੇ ਜਿਹੜੀਆਂ ਗੱਲਾਂ ਕਰਦੇ ਆ ਮੁਹੱਲਾ ਕਲੀਨਿਕ ਦੀਆਂ, ਮੁਹੱਲਾ ਕਲੀਨਿਕ ਪੁੱਛਣ ਵਾਲਾ ਜੇ ਐਡਾ ਹੀ ਚੰਗਾ ਸੀ ਤੇ ਇਹਨਾਂ ਦਾ ਰਾਘਵ ਚੱਡਾ ਇੰਗਲੈਂਡ ਕੋਲ ਇਲਾਜ ਕਰਾਉਂਦਾ ਫਿਰਦਾ, ਫਿਰ ਗੁਰਮੀਤ ਖੁੱਡੀਆਂ ਕੋਲ ਉੱਥੇ ਗਿਆ ਸੀ ਕੈਨੇਡਾ ਇਲਾਜ ਕਰਾਉਣ। ਇਹਨਾਂ ਨੂੰ ਪੁੱਛਣਾ ਚਾਹੁੰਦੇ, ਜੇ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹੋ, ਸਾਡੇ ਲੰਬੀ ਹਸਪਤਾਲ ਹੁੰਦਾ ਸੀਗਾ, ਬਾਦਲ ਸਾਹਿਬ ਨੇ ਬਣਵਾਇਆ ਸੀ। ਸਾਡੇ ਇੰਨਾ ਕੁ ਮਤਲਬ ਗੋਡਿਆਂ ਤੋਂ ਲੈ ਕੇ ਹਰੇਕ ਆਪਰੇਸ਼ਨ ਪਿੱਤਿਆਂ ਤੱਕ ਇੱਥੇ ਹੁੰਦਾ ਸੀ ਤੇ ਐਡਾ ਕੁ ਹਸਪਤਾਲ ਦਾ ਭੱਠਾ ਬਹਿ ਚੁੱਕਿਆ ਇਸ ਟਾਈਮ। ਸਿਰਫ ਇੱਕੋ ਹੀ ਡਾਕਟਰ ਆਰਐਮਪੀ ਬਹਿੰਦਾ ਉੱਥੇ, ਹੋਰ ਕੋਈ ਡਾਕਟਰ ਨਹੀਂ ਬਹਿੰਦਾ। ਇਹਨਾਂ ਨੂੰ ਪੁੱਛਣਾ ਚਾਹੁੰਦੇ, ਕਿੱਥੇ ਤੁਹਾਡੇ ਮੁਹੱਲਾ ਕਲੀਨਿਕ ਦਿਖਾਓ ਸਾਨੂੰ ਲੰਬੀ ਹਲਕੇ 'ਚ। ਗੱਲਾਂ ਮਾਰਦੇ ਆ ਹਸਪਤਾਲਾਂ ਦੀਆਂ, ਫੇਰ ਗੱਲਾਂ ਹੁੰਦੀਆਂ ਆਖੇ ਜੀ ਅਸੀਂ ਨੌਕਰੀਆਂ ਦਿੱਤੀਆਂ। ਨੌਕਰੀਆਂ ਦਾ ਤੁਸੀਂ ਵੇਖ ਲਿਆ। ਨਸ਼ੇ ਦੀ ਸਭ ਤੋਂ ਪਹਿਲਾਂ ਇਹਨਾਂ ਨੇ ਨਸ਼ੇ ਦਾ ਮੁੱਦਾ ਉਠਾਇਆ ਸੀ। ਅੱਜ ਗੁਰਮੀਤ ਖੁੱਡੀਆਂ ਜੇ ਵੋਟ ਮੰਗਣਾ ਚਾਹੁੰਦਾ, ਕਵੇ ਵੀ ਮੈਂ ਨਸ਼ਾ ਪੰਜਾਬ ਚੋਂ ਖਤਮ, ਮੈਂ ਲੰਬੀ ਹਲਕੇ ਚੋਂ ਨਸ਼ਾ ਖਤਮ ਕਰਨਾ ਚਾਹੁੰਦਾ, ਨਸ਼ੇ ਦੇ ਨਾਂ ਤੇ ਅੱਜ ਵੋਟ ਮੰਗੇ, ਇਹਨਾਂ ਨੂੰ ਪਤਾ ਲੱਗ ਜੂ ਵੀ ਇਹਨਾਂ ਦੇ ਤਿਲਾਂ 'ਚ ਕਿੰਨਾ ਕੁ ਤੇਲ ਹੈ।
ਵੀਰੇ, ਸਾਡੇ ਪਿੰਡ 'ਚ ਤਾਂ ਮੁੰਡੇ ਮੁੱਕ ਗਏ, ਮੁੰਡੇ ਮੁੱਕ ਗਏ ਨਸ਼ੇ ਵਾਲੇ, ਕਿਉਂਕਿ ਨਸ਼ਾ ਤਾਂ ਹੀ ਰਹੂਗਾ ਨਾ। ਚਲੋ ਸੁਧਾਰ ਹੋਇਆ, ਸੁਧਾਰ ਹੋਇਆ, ਮੰਨ ਲਾ ਵੀ ਨਹੀਂ ਚਿੱਟਾ ਹੁਣ ਘੱਟ ਹੈਗੇ ਆ, ਤੇ ਜੋ ਮੁੰਡੇ ਮੁੱਕ ਗਏ, ਚਿੱਟਾ ਪੀਊ ਕੌਣ ਬਈ?